ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਸੀਂ ਸਪੋਰਟਸਮੈਨਾਂ ਨੂੰ ਬਣਦੇ ਦੇਖਦੇ ਹਾਂ ਤਾਂ ਉਹਨਾਂ ਨੂੰ ਮੈਡਲ ਲੈਂਦੇ ਦੇਖਦੇ ਹਾਂ, ਤਸਵੀਰਾਂ ਦੇਖਦੇ ਹਾਂ, ਬੜਾ ਚਾਅ ਹੁੰਦਾ ਹੈ। ਪਰ ਉਹਨਾਂ ਦੇ ਸਫ਼ਰ ਦੇ ਵਿੱਚ ਕਿਹੜੀਆਂ ਸਖਤ ਚੁਣੌਤੀਆਂ ਆਉਂਦੀਆਂ, ਕਿਹੜੇ ਰੋੜ ਆਉਂਦੇ ਆ ਜਿਹੜੇ ਪੈਰਾਂ 'ਚ ਚੁੱਭਦੇ ਆ, ਖਾਸ ਕਰ ਇੰਜਰੀਜ਼ ਸਪੋਰਟਸਮੈਨ ਦਾ ਪਿੱਛਾ ਨਹੀਂ ਛੱਡਦੀ। ਅਸਲੀ ਜਾਣੀਏ ਤਾਂ ਕਈ ਥਾਵਾਂ ਦੇ ਉੱਤੇ ਪ੍ਰੋਪਰ ਇਲਾਜ ਦੀ ਟੈਕਨੀਕ ਵੀ ਸਾਡੇ ਕੋਲ ਉਪਲਬਧ ਨਹੀਂ, ਸਾਡਾ ਇਸ ਵੱਲ ਧਿਆਨ ਨਹੀਂ ਜਾਂਦਾ। ਜਿਹੜਾ ਇਸ ਪੱਖ ਵਿੱਚ ਸਫ਼ਰ ਕਰਦਾ ਉਹਨੂੰ ਹੀ ਪਤਾ ਹੁੰਦਾ, ਜਿਹਦੇ ਤਨ ਲੱਗਦੀਆਂ ਉਹੀ ਜਾਣਦਾ। ਸਾਡੇ ਨਾਲ ਅੱਜ ਸਾਬਕਾ ਪੁਲਿਸ ਅਧਿਕਾਰੀ, ਕਾਮਨਵੈਲਥ ਮੈਡਲਿਸਟ ਅਮਨਜੋਤ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਨੇ ਪੰਜਾਬ ਦੀ ਕੀ ਦੇਸ਼ ਭਰ 'ਚ ਸਪੋਰਟਸਮੈਨਾਂ ਨੂੰ ਲੋੜ ਹੈ ਰੀਹੈਬ ਦੀ, ਫਿਜ਼ੀਓਥੈਰੇਪੀ ਦੇ ਨਾਲ ਨਾਲ ਰੀਹੈਬ ਸੈਂਟਰ ਸਪੋਰਟਸ ਦਾ ਖਾਸ ਕਰਕੇ ਮੋਹਾਲੀ ਦੇ ਵਿੱਚ ਸਟੈਬਲਿਸ਼ ਕੀਤਾ ਹੈਗਾ। ਤੇ ਉਹ ਖੁਦ ਪਲੇਅਰ ਨੇ, ਉਹਨਾਂ ਨੇ ਖੁਦ ਇਸ ਮਸਲੇ ਨੂੰ, ਇੰਜਰੀ ਨੂੰ ਝੱਲਿਆ। ਇੰਜਰੀ ਕਿਸ ਤਰ੍ਹਾਂ ਦੀ ਹੁੰਦੀ ਹੈ, ਕਿਉਂ ਹੁੰਦੀ ਹੈ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਫਿਜ਼ੀਓਥੈਰੇਪੀ ਰੀਹੈਬ ਦੇ ਵਿੱਚ ਕੀ ਫਰਕ ਹੈ, ਪੇਨ ਮੈਨੇਜਮੈਂਟ ਤੇ ਤੁਹਾਨੂੰ ਦੁਬਾਰਾ ਮੈਦਾਨ 'ਚ ਲਿਆਉਣ ਦੇ ਵਿੱਚ ਕੀ ਫਰਕ ਹੈ, ਇਹ ਕਿਹੜੀਆਂ ਮਸ਼ੀਨਾਂ, ਕਿਵੇਂ ਕਰਨਾ ਹੈ, ਇਹ ਸਾਰੀਆਂ ਬਹੁਤ ਖਾਸ ਗੱਲਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਜਾਣਦੇ ਹਾਂ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਬਹੁਤ ਵਧੀਆ। ਐਂਡ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਤੁਹਾਡੇ ਜਿੰਨੇ ਵਿਊਅਰਸ ਆ ਉਹਨਾਂ ਨੂੰ।
ਮਿਹਰਬਾਨੀ। ਅੱਛਾ, ਆਪਾਂ ਪਹਿਲਾਂ ਤੁਹਾਡੇ ਪਿਛੋਕੜ ਤੋਂ ਸਟਾਰਟ ਕਰਦੇ ਹਾਂ। ਕਿੱਥੋਂ ਦੇ ਜੰਮੇ ਪਲੇ ਹੋ?
ਮੈਂ ਚੰਡੀਗੜ੍ਹ ਦੀ ਜੰਮਪਲ ਹਾਂ ਜੀ।
ਜੀ।
ਔਰ ਇੱਥੇ ਹੀ ਮੇਰੀ ਐਜੂਕੇਸ਼ਨ ਹੋਈ ਹੈ।
ਜੀ।
ਇੱਥੇ ਹੀ ਮੇਰਾ ਸਾਰਾ ਜੀਵਨ ਬਤੀਤ ਹੋਇਆ।
ਜਦੋਂ ਬੰਦਾ ਪੜ੍ਹ ਲੈਂਦਾ ਫਿਰ ਕਿੱਤਾ ਮੁਖੀ ਵੱਲ ਜਾਂਦਾ। ਤੁਹਾਡਾ ਸਪੋਰਟਸ ਦਾ ਵੀ ਇੱਕ ਜੀਵਨ ਦਾ ਪੰਨਾ ਰਿਹਾ ਹੈ, ਆਪਾਂ ਉਹਦਾ ਵੀ ਜ਼ਿਕਰ ਕਰੀਏ। ਖੇਡਾਂ ਦੀ ਗੱਲ ਕਰਦੇ ਹਾਂ ਤਾਂ ਜੂਡੋ ਤੁਹਾਡੇ ਹਿੱਸੇ ਆਈ ਹੈ, ਕਾਮਨਵੈਲਥ ਮੈਡਲਿਸਟ ਵੀ ਹੋ ਤੁਸੀਂ, ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਜਾਣਕਾਰੀ ਜ਼ਰੂਰ ਦਿਓ।
ਇਹਦੇ ਪਿੱਛੇ ਇੱਕ ਬਹੁਤ ਹੀ ਇੰਟਰਸਟਿੰਗ ਕਿੱਸਾ ਹੈ ਕਿ ਕਿੱਦਾਂ ਮੈਂ ਜੂਡੋ ਖੇਡਣੀ ਸ਼ੁਰੂ ਕੀਤੀ।
ਜੀ।
ਅਸੀਂ ਸਕੂਲ 'ਚ ਪੜ੍ਹਦੇ ਸੀਗੇ ਅਤੇ ਬਹੁਤ ਜ਼ਿਆਦਾ ਸ਼ਰਾਰਤੀ ਹੁੰਦੇ ਸੀ। ਅਤੇ ਸਾਡੇ ਸਕੂਲ ਦੇ ਵਿੱਚ ਇੱਕ ਜੂਡੋ ਦਾ ਕੰਪੀਟੀਸ਼ਨ ਹੋ ਰਿਹਾ ਸੀ।
ਅੱਛਾ ਜੀ। ਜੀ।
ਅਤੇ ਉਦੋਂ ਤੱਕ ਸਾਨੂੰ ਜੂਡੋ ਦੇ ABCD ਨਹੀਂ ਪਤਾ ਸੀ।
ਜੀ।
ਮੇਰੇ ਨਾਲ ਦੇ ਜਿਹੜੇ ਲੜਕੇ ਸੀ, ਉਹਨਾਂ ਨੇ ਮੇਰਾ 65 ਕਿੱਲੋ ਭਾਰ ਦੇ ਵਿੱਚ ਨਾਮ ਲਿਖਾ ਦਿੱਤਾ ਕਿ ਸਾਡੇ ਸਕੂਲ ਵੱਲੋਂ ਅਮਨਜੋਤ ਪਾਰਟੀਸਪੇਟ ਕਰੇਗਾ।
ਐਂਟਰੀ ਕਰਵਾਤੀ ਉਹਦੀ। ਹਾਂਜੀ।
ਅਤੇ ਜਿਹਦੀ ਕਿ ਮੈਨੂੰ ਬਿਲਕੁਲ ਵੀ ਨੌਲੇਜ ਨਹੀਂ ਸੀ। ਅਸੀਂ ਸਾਰੇ ਉੱਥੇ ਬੈਠ ਕੇ ਹੱਸਾਂ ਖੇਡਾਂ ਕਰ ਰਹੇ ਸੀ। ਇਨ ਦਾ ਮੀਨ ਟਾਈਮ ਉੱਥੇ ਅਨਾਉਂਸਮੈਂਟ ਹੋਣ ਲੱਗ ਗਈ ਕਿ ਅਗਲੀ ਬਾਊਟ ਅਮਨਜੋਤ ਵਰਸਸ ਅਜੀਤ ਕਰਮ ਸਿੰਘ ਇੰਟਰਨੈਸ਼ਨਲ ਸਕੂਲ ਦਾ ਇੱਕ ਖੁਸ਼ਬਾਜ਼ ਸਿੰਘ ਸੀ, ਉਹਦੇ ਨਾਲ ਆ।
ਅੱਛਾ ਜੀ।
ਅਤੇ ਮੈਂ ਆਪਣੇ ਵੱਲੋਂ ਇਹ ਕਿਹਾ ਵੀ ਮੇਰੇ ਨਾਮ ਦਾ ਵੀ ਕੋਈ ਵਿਅਕਤੀ ਖੇਡ ਰਿਹਾ। ਉਹ ਕਹਿੰਦੇ ਤੇਰੇ ਨਾਮ ਦਾ ਨਹੀਂ ਖੇਡ ਰਿਹਾ, ਤੂੰ ਹੀ ਖੇਡ ਰਿਹਾ। ਔਰ ਮੈਨੂੰ ਉਹ ਜ਼ਬਰਦਸਤੀ ਖਿੱਚ ਕੇ ਉੱਥੇ ਜਿੱਥੇ ਅਰੀਨਾ ਸੀ, ਜਿੱਥੇ ਬਾਊਟਸ ਹੋ ਰਹੀਆਂ ਸੀ, ਉੱਥੇ ਲੈ ਗਏ।
ਅੱਛਾ ਜੀ। ਲੈ ਆਏ।
ਔਰ ਮੈਨੂੰ ਕਹਿੰਦੇ ਨਹੀਂ ਨਹੀਂ, ਤੂੰ ਜੂਡੋ ਵਾਲੀ ਵਰਦੀ ਪਾ ਅਤੇ ਕਰ ਕਰ ਕਰ।
ਅਤੇ ਮੈਨੂੰ ਉਹਨਾਂ ਨੇ ਜ਼ਬਰਦਸਤੀ ਜੂਡੋ ਵਾਲੀ ਵਰਦੀ ਪਵਾਤੀ ਅਤੇ ਜਿਹਦੇ ਕਿ ਮੈਨੂੰ ਕੋਈ ਉਹਦੇ ਜੂਡੋ ਦੇ ਜਿਹੜੇ ਸਾਈਨਸ ਐਂਡ ਐਕਸ਼ਨਸ ਹੁੰਦੇ ਆ, ਉਹ ਵੀ ਨਹੀਂ ਸੀ ਪਤਾ।
ਜੀ।
ਅਤੇ ਰੈਫਰੀ ਮੈਨੂੰ ਜਿਵੇਂ ਡਾਇਰੈਕਸ਼ਨ ਦੇ ਰਹੇ ਸੀਗੇ ਵੀ ਸਟਾਰਟ ਕਰੋ ਅਤੇ ਸਟੋਪ ਕਰੋ, ਉਹਨਾਂ ਦਾ ਇੱਕ ਰੂਲ ਐਂਡ ਰੈਗੂਲੇਸ਼ਨ ਹੁੰਦੇ ਆ, ਹਜਮੇ ਮੀਨ ਸਟਾਰਟ ਅਤੇ ਮਾਤੇ ਮੀਨ ਸਟੋਪ, ਉਹ ਵੀ ਨਹੀਂ ਸੀ ਮੈਨੂੰ ਪਤਾ।
ਅੱਛਾ ਜੀ।
ਅਤੇ ਪਰ ਮੇਰੇ 'ਚ ਫਿਜ਼ੀਕਲ ਸਟਰੈਂਥ ਇਸ ਕਰਕੇ ਸੀ ਕਿ ਮੈਂ ਪਹਿਲਾਂ ਕਬੱਡੀ ਖੇਡੀ ਹੋਈ ਸੀ।
ਅੱਛਾ ਜੀ।
ਅਤੇ ਮੈਂ ਉਹ ਖੇਡ ਕੇ ਮੈਂ ਦੋ ਫਾਈਟਾਂ ਜਿੱਤ ਗਿਆ ਉੱਥੋਂ।
ਅੱਛਾ ਜੀ।
ਉਹ ਵੀ ਧੱਕੇ ਨਾਲ। ਮੈਨੂੰ ਇਹ ਵੀ ਨਹੀਂ ਸੀ ਪਤਾ ਲੱਗ ਰਿਹਾ ਕਿ ਪੁਆਇੰਟ ਮੇਰਾ ਆ ਰਿਹਾ ਕਿ ਦੂਜੇ ਦਾ ਆ ਰਿਹਾ। ਅਤੇ ਉਹ ਜਿੱਤਣ ਤੋਂ ਬਾਅਦ ਬਸ ਮੈਨੂੰ ਇੰਨਾ ਪਤਾ ਲੱਗ ਗਿਆ ਸੀਗਾ ਉਸੇ ਦੌਰਾਨ ਕਿ ਨੀਚੇ ਬੰਦੇ ਨੂੰ ਹੋਲਡ ਕਰਕੇ ਰੱਖਣ 'ਤੇ ਤੁਸੀਂ ਜਿੱਤ ਜਾਂਦੇ ਹੋ, ਔਰ ਕਿੰਨੇ ਸੈਕਿੰਡ ਹੋਲਡ ਕਰਨਾ ਇਹ ਵੀ ਨਹੀਂ ਸੀ ਪਤਾ।
ਜਿਵੇਂ ਜੇ ਲੋਟ ਆਉਂਦਾ ਸੀ ਕਰ ਰਹੇ ਸੀ। ਹਾਂਜੀ। ਜੀ।
ਇਸ ਤਰੀਕੇ ਨਾਲ ਮੈਂ ਦੋ ਫਾਈਟਾਂ ਜਿੱਤ ਗਿਆ ਅਤੇ ਤੀਜੀ ਮੈਂ ਹਾਰ ਗਿਆ।
ਹਾਂਜੀ। ਜੀ।
ਉਸ ਤੋਂ ਬਾਅਦ ਜਦੋਂ ਮੈਡਲ ਸੈਰਾਮਨੀ ਸੀ, ਅਗਲੇ ਦਿਨ ਸੀ ਉਹ, ਜਦੋਂ ਮੈਂ ਮੈਡਲ ਲੈਣ ਗਿਆ ਕਿ ਮੈਂ ਇੰਨੇ ਕੁ ਮੇਰੇ ਮਸਲ ਥੱਕ ਗਏ ਔਰ ਐਗਜ਼ੌਸਟ ਹੋ ਗਏ ਕਿ ਜਦੋਂ ਉਹ ਮੈਨੂੰ ਮੈਡਲ ਫੜਾਉਣ, ਗਲੇ 'ਚ ਪਾਉਣ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਕ ਟਰੋਫੀ ਹੱਥ 'ਚ ਦਿੱਤੀ ਅਤੇ ਮੇਰੇ ਹੱਥ ਵੀ ਉੱਪਰ ਨਹੀਂ ਸੀ ਉੱਠ ਰਹੇ, ਇੰਨੇ ਜ਼ਿਆਦਾ ਮੇਰੇ ਮਸਲ ਖਿੱਚੇ ਗਏ।
ਹਾਂਜੀ। ਅੱਛਾ ਜੀ।
ਅਤੇ ਮੈਨੂੰ ਜਿਹੜੇ ਲੋਕਲ ਕੋਚ ਸਾਹਿਬ ਸੀ, ਉਹਨਾਂ ਨੇ ਬੁਲਾਇਆ, ਕਹਿੰਦੇ, "ਕਾਕਾ, ਤੂੰ ਪ੍ਰੈਕਟਿਸ ਕਿੱਥੇ ਕਰਦਾ?"
ਹਾਂਜੀ।
ਮੈਂ ਕਿਹਾ, "ਜੀ, ਮੈਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ।" ਅਤੇ ਕਹਿੰਦੇ, "ਤੂੰ ਸਾਡੇ ਕੋਲ ਆਇਆ ਕਰ।" ਅਤੇ ਮੈਂ ਉਹਨਾਂ ਕੋਲ ਜਾਣਾ ਸ਼ੁਰੂ ਕਰਤਾ। ਮਹੀਨੇ ਡੇਢ ਮਹੀਨੇ ਦੀ ਪ੍ਰੈਕਟਿਸ ਦੇ ਵਿੱਚ ਮੈਂ ਦੋ ਤਿੰਨ ਪਲੇਅਰ ਸੀਗੇ ਜਿਹੜੇ ਟੌਪ ਦੇ ਨੈਸ਼ਨਲ ਮੈਡਲਿਸਟ ਸੀ, ਉਹਨਾਂ ਤੋਂ ਹਾਰਦਾ ਸੀ ਅਤੇ ਬਾਕੀਆਂ ਸਭ ਨੂੰ ਹਰਾਉਣ ਲੱਗ ਗਿਆ।
ਹਾਂਜੀ। ਅੱਛਾ ਜੀ।
ਅਤੇ 6 ਮਹੀਨਿਆਂ ਦੇ ਵਿੱਚ ਜਿਹੜੇ ਉਹ ਬੰਦੇ ਨੈਸ਼ਨਲ ਮੈਡਲਿਸਟ ਸੀ, ਮੈਂ ਉਹਨਾਂ ਦੇ ਬਰਾਬਰ ਆ ਗਿਆ ਅਤੇ ਆਲਮੋਸਟ 6 ਮਹੀਨੇ ਦੇ ਵਿੱਚ ਮੇਰੇ ਸਟੇਟ ਦੇ ਵਿੱਚ ਮੈਡਲ ਆਉਣੇ ਸ਼ੁਰੂ ਹੋ ਗਏ ਸੀ।
ਜੀ।
ਇੱਦਾਂ ਮੇਰੀ ਜੂਡੋ ਦੀ ਸ਼ੁਰੂਆਤ ਹੋਈ।
ਕਾਮਨਵੈਲਥ ਜਾਣ ਦਾ ਕਿਵੇਂ ਸਬੱਬ ਬਣਿਆ?
ਕਾਮਨਵੈਲਥ ਇਸ ਤੋਂ ਪਹਿਲਾਂ ਕਿ ਮੈਂ ਨੈਸ਼ਨਲਸ ਖੇਡਿਆ, ਮੈਂ All India inter university, inter college, ਹੋਰ ਸਟੇਟਸ ਕਈ ਖੇਡਿਆ, ਜਿਹਦੇ 'ਚ ਮੇਰੇ ਮੈਡਲ ਆਉਂਦੇ ਰਹੇ, ਕਦੀ ਗੋਲਡ, ਕਦੀ ਸਿਲਵਰ, ਕਦੀ ਬ੍ਰੋਂਜ਼, ਗੋਲਡ, ਸਿਲਵਰ, ਬ੍ਰੋਂਜ਼।
ਹਾਂਜੀ। ਜੀ।
ਲੇਕਿਨ ਕਦੀ ਵੀ ਇਹ ਬਾਰੇ ਪਤਾ ਨਹੀਂ ਸੀ ਵੀ ਕੈਰੀਅਰ ਨੂੰ ਵੀ ਐਜ਼ ਸਪੋਰਟਸ ਚੁਣਨਾ ਹੈ।
ਜੀ।
ਸਿਰਫ ਅਸੀਂ ਇੱਕ ਸ਼ੌਕ ਦੇ ਤੌਰ 'ਤੇ ਖੇਡਦੇ ਰਹੇ।
ਖੇਡਣ ਵਾਸਤੇ ਖੇਡਦੇ ਸੀ ਬੱਚੇ। ਜੀ।
ਇਨ ਦਾ ਮੀਨ ਟਾਈਮ ਇੱਧਰ ਮੇਰੀ ਬੰਬੇ ਨੈਸ਼ਨਲ ਗੇਮਸ ਵਾਸਤੇ ਸਿਲੈਕਸ਼ਨ ਹੋਈ ਦੀ ਸੀ ਔਰ ਉੱਧਰ ਘਰਦਿਆਂ ਦੇ ਕਹਿਣ 'ਤੇ ਮੈਂ ਚੰਡੀਗੜ੍ਹ ਪੁਲਿਸ ਦੀ ASI ਦੀ ਭਰਤੀ ਦਾ ਫਾਰਮ ਭਰਿਆ ਹੋਇਆ ਸੀ।
ਹਾਂਜੀ। ਅੱਛਾ ਜੀ।
ਦੋਨਾਂ ਦੀਆਂ ਡੇਟਾਂ ਕਲੈਸ਼ ਕਰ ਗਈਆਂ ਅਤੇ ਮੇਰੇ ਫਾਦਰ ਸਾਹਿਬ ਨੇ ਬੁਲਾ ਕੇ ਕਿਹਾ ਵੀ ਤੂੰ ਪਹਿਲਾਂ ਕਈ ਨੈਸ਼ਨਲਾਂ ਖੇਡ ਚੁੱਕਾ ਹੈ, ਇਸ ਵਾਰੀ ਇਹ ਵਾਲੀ ਨੈਸ਼ਨਲ ਛੱਡ ਕੇ ਅਤੇ ਇਸ ਵਾਰੀ ਭਰਤੀ ਵੱਲ ਨੂੰ ਧਿਆਨ ਦਿਓ।
ਅੱਛਾ ਜੀ। ਜੀ।
ਜਦੋਂ ਮੈਂ ਫਿਜ਼ੀਕਲੀ ਫਿੱਟ ਸੀ, ਮੈਂ ਇੱਧਰਲੇ ਪਾਸੇ ਟੈਸਟ ਦਿੱਤਾ। ਟੈਸਟ ਦੇ ਕੇ ਅਤੇ ਮੈਂ ਚੰਡੀਗੜ੍ਹ ਪੁਲਿਸ ਦੇ ਵਿੱਚ ASI ਭਰਤੀ ਹੋ ਗਿਆ।
ਹਾਂਜੀ।
ਭਰਤੀ ਹੋਣ ਤੋਂ ਬਾਅਦ ਬਿਲਕੁਲ ਖੇਡ ਇੱਕਦਮ ਘੱਟ ਹੋ ਜਾਂਦੀ ਹੈ, ਕਿਉਂਕਿ ਤੁਸੀਂ ਟ੍ਰੇਨਿੰਗ 'ਤੇ ਚਲੇ ਜਾਂਦੇ ਹੋ, ਤੁਹਾਡੀ ਟ੍ਰੇਨਿੰਗ ਹੁੰਦੀ ਹੈ, ਤੁਸੀਂ ਆ ਕੇ ਜੁਆਇਨ ਕਰਨਾ ਹੈ, ਬਿਲਕੁਲ ਜ਼ੀਰੋ ਹੋ ਗਈ।
ਉਸ ਤੋਂ ਬਾਅਦ 7-8 ਸਾਲ, 10 ਸਾਲ ਕੋਈ ਗੇਮ ਨਹੀਂ ਕੀਤੀ।
ਅੱਛਾ ਜੀ।
ਕੋਈ ਗੇਮ ਨਹੀਂ ਕੀਤੀ, ਨਾ ਕੋਈ ਗੇਮ ਨਾਲ ਸਰੋਕਾਰ ਰਿਹਾ। ਬਟ ਇੱਕ ਦਿਨ ਮੈਨੂੰ ਚੰਡੀਗੜ੍ਹ ਦੇ ਵਿੱਚ ਕੋਈ ਸਟੇਟ ਟੂਰਨਾਮੈਂਟ ਹੋ ਰਿਹਾ ਸੀ ਤੇ ਉਹਦੇ ਉੱਤੇ ਮੈਨੂੰ ਇਹਨਾਂ ਨੇ ਗੈਸਟ ਆਫ ਆਨਰ ਬੁਲਾਇਆ।
ਅੱਛਾ ਜੀ।
ਜਦੋਂ ਮੈਂ ਉੱਥੇ ਗਿਆ ਤੇ ਮੇਰੇ ਮਨ ਦੇ ਵਿੱਚ ਫਿਰ ਉਸ ਖਿਆਲ ਆਏ, ਉਹੀ ਦੁਬਾਰਾ ਪ੍ਰਭਾਵ ਆਇਆ ਕਿ ਯਾਰ, ਮੈਂ ਕਿਉਂ ਨਹੀਂ ਖੇਡਦਾ?
ਅੱਛਾ ਜੀ।
ਤੇ ਉਹ ਜਦੋਂ ਟੂਰਨਾਮੈਂਟ ਖਤਮ ਹੋਇਆ, ਉਸ ਤੋਂ ਅਗਲੇ ਦਿਨ ਜਦੋਂ ਖਤਮ ਹੋ ਗਿਆ ਟੂਰਨਾਮੈਂਟ, ਮੈਂ ਆਪਣਾ ਜੂਡੋ ਦੀ ਡਰੈਸ ਲੈ ਕੇ ਵਾਪਸ ਉਸ ਸੈਂਟਰ 'ਚ ਗਿਆ ਜਿੱਥੇ ਪ੍ਰੈਕਟਿਸ ਹੁੰਦੀ ਹੈ, ਤੇ ਉੱਥੇ ਜਿਹੜੇ ਬੱਚਿਆਂ ਦੇ ਮੈਡਲ ਆਏ ਸੀ, ਮੈਂ ਕਰੀਬ ਕਰੀਬ ਉਹਨਾਂ ਦੇ ਬਰਾਬਰ ਖੇਡ ਰਿਹਾ ਸੀ।
ਅੱਛਾ ਜੀ। 8 ਸਾਲਾਂ ਬਾਅਦ ਵੀ?
8 ਸਾਲਾਂ ਬਾਅਦ ਵੀ। ਤੇ ਮੈਂ ਉੱਥੇ ਮਹੀਨਾ ਡੇਢ ਮਹੀਨਾ ਪ੍ਰੈਕਟਿਸ ਕੀਤੀ। ਪ੍ਰੈਕਟਿਸ ਕਰਨ ਤੋਂ ਬਾਅਦ ਮੈਨੂੰ ਸਭ ਨੇ ਕਿਹਾ ਵੀ ਅਮਨ, ਤੂੰ ਤਾਂ ਬਹੁਤ ਵਧੀਆ ਖੇਡ ਰਿਹਾ ਤੇ ਤੂੰ ਕਿਉਂ ਨਹੀਂ ਕਰਦਾ? ਫਿਰ ਮੈਂ ਉੱਥੇ ਖੇਡਣ ਤੋਂ ਬਾਅਦ ਮੈਂ 2011 ਦੇ ਵਿੱਚ ਵਰਲਡ ਪੁਲਿਸ ਗੇਮਸ ਵਾਸਤੇ ਸਿਲੈਕਸ਼ਨ ਹੋਈ ਤੇ ਮੈਂ ਵਰਲਡ ਪੁਲਿਸ ਗੇਮ ਖੇਡਣ ਗਿਆ। ਉਸ ਤੋਂ ਬਾਅਦ 2017 'ਚ ਵੀ ਮੈਂ ਵਰਲਡ ਪੁਲਿਸ ਗੇਮ ਖੇਡਣ ਗਿਆ। ਪਰ ਉੱਥੇ ਦੋਨਾਂ ਥਾਵਾਂ ਤੇ ਮੇਰੀ ਪਰਫਾਰਮੈਂਸ ਠੀਕ ਰਹੀ, ਲੇਕਿਨ ਮੇਰਾ ਮੈਡਲ ਕੋਈ ਨਹੀਂ ਆਇਆ, ਕਿਉਂਕਿ ਮੈਂ ਰੈਗੂਲਰ ਪਲੇਅਰ ਨਹੀਂ ਸੀ। ਮੈਂ 2-3 ਮਹੀਨੇ ਪ੍ਰੈਕਟਿਸ ਕਰਦਾ ਸੀ ਔਰ ਮੈਂ ਖੇਡਣ ਦੇ ਕਾਬਿਲ ਹੋ ਜਾਂਦਾ ਸੀ।
ਜਿਵੇਂ ਆਪਾਂ ਐਗਜ਼ਾਮ ਦੇ ਕੋਲੇ ਆ ਕੇ ਪੜ੍ਹਨ ਲੱਗ ਜਾਂਦੇ ਹਾਂ।
ਬਿਲਕੁਲ। ਤੇ ਚੰਡੀਗੜ੍ਹ ਦੇ ਜੋ ਇਸ ਟਾਈਮ ਕੋਚ ਨੇ ਵਿਵੇਕ ਠਾਕੁਰ, ਉਹ ਮੇਰੇ ਨਾਲ ਖੇਡ, ਮੇਰੇ ਜੂਨੀਅਰ ਸੀ, ਮੇਰੇ ਨਾਲ ਖੇਡਦੇ ਵੀ ਰਹੇ। ਤਾਂ ਉਹਨਾਂ ਨੇ ਮੈਨੂੰ ਇੱਕ ਦਿਨ ਕੀਤਾ, ਭਾਜੀ, ਕਾਮਨਵੈਲਥ ਆ ਰਹੀ ਹੈ ਤੇ ਤੁਸੀਂ ਪ੍ਰੈਕਟਿਸ ਕਰੋ। ਉਸ ਟਾਈਮ ਮੈਂ 6 ਮਹੀਨੇ ਪ੍ਰੈਕਟਿਸ ਕੀਤੀ ਤੇ ਪ੍ਰੈਕਟਿਸ ਕਰਨ ਦਾ ਨਤੀਜਾ ਇਹ ਨਿਕਲਿਆ ਕਿ 2018 ਦੀਆਂ ਕਾਮਨਵੈਲਥ ਚੈਂਪੀਅਨਸ਼ਿਪਸ 'ਚ ਮੇਰਾ ਸਿਲਵਰ ਮੈਡਲ ਆਇਆ।
ਅੱਛਾ ਜੀ।
ਤੇ ਉਸ ਤੋਂ ਇਹ ਹੈ ਮੇਰੇ ਕਾਮਨਵੈਲਥ ਦੇ ਵਿੱਚ ਮੈਡਲ ਦੀ ਕਹਾਣੀ।
ਹੁਣ ਤੁਸੀਂ ਪੁਲਿਸ 'ਚ ਵੀ ਹੋ, ਖਿਡਾਰੀ ਵੀ ਸੀ। ਇੱਧਰ ਜਿਹੜੀ ਜਿਵੇਂ ਸਪੋਰਟਸ ਇੰਜਰੀਜ਼ ਹੁੰਦੀਆਂ, ਹਰ ਖਿਡਾਰੀ ਦੀ ਜ਼ਿੰਦਗੀ ਦਾ ਸਪੋਰਟਸ ਇੰਜਰੀਜ਼ ਹਿੱਸਾ ਹੈ। ਤੁਹਾਨੂੰ ਇੱਧਰ ਰੀਹੈਬ ਵੱਲ ਲੈ ਕੇ ਆਉਣ ਦਾ ਇੰਜਰੀਜ਼ ਦਾ ਇੱਕ ਰੋਲ ਹੈ। ਇਹ ਸਾਰਾ ਕੁਝ ਇੱਧਰ ਨੂੰ ਕਿਵੇਂ ਸ਼ਿਫਟ ਹੋਇਆ?
ਜਦੋਂ ਤੱਕ ਮੈਂ ਐਕਟਿਵ ਸਪੋਰਟਸਮੈਨ ਸੀ ਔਰ ਪੁਲਿਸ ਦੇ ਵਿੱਚ ਨਹੀਂ ਸੀ, ਉਦੋਂ ਤੱਕ ਜੇ ਸੱਚੀ ਪੁੱਛੋ ਤਾਂ ਮੈਨੂੰ ਰੀਹੈਬ ਬਾਰੇ ਪਤਾ ਹੀ ਨਹੀਂ ਸੀ।
ਅੱਛਾ ਜੀ।
ਇਹ ਨਹੀਂ ਕਿ ਮੈਨੂੰ ਉਸ ਦੌਰਾਨ ਚੋਟਾਂ ਨਹੀਂ ਲੱਗੀਆਂ ਜਾਂ ਸਾਡੇ ਜਿਹੜੇ ਨਾਲ ਸਾਥੀ ਖੇਡਦੇ ਸੀ ਉਹਨਾਂ ਨੂੰ ਚੋਟਾਂ ਨਹੀਂ ਲੱਗੀਆਂ, ਬੜੀਆਂ ਚੋਟਾਂ ਲੱਗਦੀਆਂ ਸੀ, ਲੇਕਿਨ ਸਾਨੂੰ ਇੱਕ ਹੀ ਚੀਜ਼ ਕਹੀ ਜਾਂਦੀ ਸੀ, ਰੈਸਟ, ਰੈਸਟ ਕਰੋ ਵੀ ਹਾਲੇ ਤੁਹਾਡੇ ਚੋਟ ਲੱਗੀ ਹੋਈ ਹੈ, ਰੈਸਟ ਕਰੋ। ਤੇ ਅਸੀਂ ਮਹੀਨਾ ਮਹੀਨਾ ਰੈਸਟ ਕਰਦੇ ਰਹਿੰਦੇ ਸੀ।
ਰੈਸਟ ਕਰ ਲੈਂਦੇ।
ਜੇ ਲੋਅਰ ਲਿੰਬ ਨੂੰ, ਜੇ ਲੱਤ ਨੂੰ ਕੋਈ ਚੋਟ ਲੱਗੀ ਤਾਂ ਅੱਪਰ ਬਾਡੀ ਦੀ ਥੋੜ੍ਹੀ ਬਹੁਤੀ ਐਕਸਰਸਾਈਜ਼ ਕਰਦੇ ਰਹਿਣਾ, ਜੇ ਅੱਪਰ ਬਾਡੀ 'ਚ ਲੱਗੀ ਤਾਂ ਲੱਤਾਂ ਦੀ ਥੋੜ੍ਹੀ ਐਕਸਰਸਾਈਜ਼ ਕਰਨੀ। ਇੱਕ ਵਾਰੀ ਮੇਰੀ ਬਾਜੂ ਵੀ ਜੂਡੋ ਖੇਡਦੇ ਹੋਏ ਟੁੱਟ ਗਈ ਸੀ ਤੇ I remained out of sports for almost 6 months.
ਅੱਛਾ ਜੀ। ਅੱਛਾ ਜੀ।
ਤੇ 6 ਮਹੀਨੇ ਬਾਂਹ ਟੁੱਟਣ ਤੋਂ ਬਾਅਦ 3 ਮਹੀਨੇ ਮੈਨੂੰ ਉਹਨੂੰ ਸਿੱਧਾ ਕਰਨ ਨੂੰ ਲੱਗ ਗਏ ਤੇ ਆਲਮੋਸਟ 1 ਸਾਲ ਲੱਗਿਆ ਦੁਬਾਰਾ ਮੈਨੂੰ ਸਪੋਰਟਸ ਜੁਆਇਨ ਕਰਨ 'ਚ।
ਅੱਛਾ ਜੀ।
ਤੇ ਇਹ ਰੀਹੈਬ ਖੋਲ੍ਹਣ ਦਾ ਜਿਹੜਾ ਸਬੱਬ ਬਣਿਆ, ਉਹ ਇਸ ਤਰ੍ਹਾਂ ਬਣਿਆ ਕਿ 2009 ਦੇ ਵਿੱਚ ਮੇਰੇ ਓਵਰ ਯੂਜ਼, ਰੋਜ਼ ਇੱਕ ਹੀ ਟੈਕਨੀਕ ਕਰ ਕਰਕੇ, ਇੱਕ ਹੀ ਮਸਲ ਯੂਜ਼ ਹੋਣ ਕਰਕੇ ਮੇਰੇ ਗੋਲਫਰਸ ਐਲਬੋ ਹੋ ਗਈ, ਜਿਹਦਾ ਕਿ ਉਹਨਾਂ ਨੇ ਕਿਹਾ ਉਦੋਂ ਜੇ ਰੀਹੈਬ ਹੁੰਦਾ ਤਾਂ ਮੇਰੀ ਉਹ ਜਿਹੜੀ ਸਰਜਰੀ ਸੀ ਉਹ ਅਵੋਇਡ ਹੋ ਜਾਣੀ ਸੀ।
ਅੱਛਾ ਜੀ। ਅੱਛਾ ਜੀ।
ਲੇਕਿਨ ਕੋਈ ਪ੍ਰੋਪਰ ਨਾ ਕੋਈ ਗਾਈਡ ਕਰਨ ਵਾਲਾ ਸੀ, ਨਾ ਹੀ ਕੋਈ ਅੱਛਾ ਸੈਂਟਰ ਸੀ।
ਤੇ ਮੈਂ ਇਹਦੀ ਉਸ ਟਾਈਮ ਇੰਡੀਆ ਦੇ ਬੈਸਟ ਡਾਕਟਰ ਤੋਂ ਜਾ ਕੇ ਬੰਬੇ ਸਰਜਰੀ ਕਰਾਤੀ।
ਅੱਛਾ ਜੀ।
ਮੈਂ ਇਹ ਪਤਾ ਕੀਤਾ ਵੀ ਇਹਦੀ ਸਰਜਰੀ ਸਭ ਤੋਂ ਵਧੀਆ ਕਰਦਾ ਕੌਣ ਹੈ, ਤੇ ਉਦੋਂ ਸਚਿਨ ਤੇਂਦੁਲਕਰ ਜੀ ਨੇ ਸਰਜਰੀ ਕਰਵਾਈ ਸੀ ਉਹਨਾਂ ਡਾਕਟਰ ਸਾਹਿਬ ਤੋਂ ਹੀ, ਡਾਕਟਰ ਅਨੰਤ ਜੋਸ਼ੀ ਜੀ ਤੋਂ, ਤੇ ਮੈਂ ਵੀ ਉੱਥੇ ਜਾ ਕੇ ਸਰਜਰੀ ਕਰਾ ਲਈ। ਉਹਨਾਂ ਨੇ ਮੈਨੂੰ ਕਿਹਾ ਵੀ ਤੇਰੀ ਸਰਜਰੀ ਕਰਤੀ ਹੈ ਤੇ ਤੁਸੀਂ ਇੱਕ ਸਾਡੇ ਨਾਲ ਸੰਪਰਕ 'ਚ ਰਹਿਣਾ ਤੇ ਤੁਹਾਨੂੰ ਦੱਸਾਂਗੇ ਅੱਗੇ ਕੀ ਕਰਨਾ। ਸਰਜਰੀ ਕਰਾ ਕੇ ਮੈਂ ਚੰਡੀਗੜ੍ਹ ਆ ਗਿਆ। ਮੈਂ ਲਗਾਤਾਰ ਉਹਨਾਂ ਦੇ ਸੰਪਰਕ 'ਚ ਸੀ। ਆਲਮੋਸਟ ਉਹਨਾਂ ਨੇ ਮੈਨੂੰ 20-21 ਦਿਨ ਬਾਅਦ, ਜਦੋਂ ਮੇਰੇ ਸਾਰੇ ਸਟਿਚਸ ਵਗੈਰਾ ਖੁੱਲ੍ਹ ਗਏ, ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਹੁਣ ਰੀਹੈਬ ਸ਼ੁਰੂ ਕਰੋ। ਤੇ ਮੈਂ ਇੱਥੇ ਦੇ ਲੋਕਲ ਡਾਕਟਰਸ ਨੂੰ ਮਿਲਿਆ, ਫਿਜ਼ੀਓਥੈਰੇਪਿਸਟ ਨੂੰ ਮਿਲਿਆ। ਉਹ ਮੈਨੂੰ ਪੁੱਛਣ ਵੀ ਤੁਹਾਡੇ ਦਰਦ ਹੋ ਰਹੀ ਹੈ? ਮੈਂ ਕਿਹਾ ਦਰਦ ਨਹੀਂ ਹੋ ਰਹੀ। ਤਾਂ ਉਹ ਕਹਿੰਦੇ ਫਿਰ ਰੀਹੈਬ ਮਤਲਬ ਸਮਝ, ਉਹਨਾਂ ਨੂੰ ਇਹੀ ਨਹੀਂ ਸਮਝ ਆਇਆ ਕਿ ਪੇਨ ਔਰ ਰੀਹੈਬ ਦਾ ਕੀ ਸਿਸਟਮ ਹੈ।
ਯਾਨੀ ਪੇਨ ਮੈਨੇਜਮੈਂਟ ਦੀ ਗੱਲ ਕਰਦੇ
ਉਹ ਪੇਨ ਮੈਨੇਜਮੈਂਟ ਦੀ ਗੱਲ ਕਰਦੇ ਸੀ, ਅਸੀਂ ਰੀਹੈਬ ਦੀ ਗੱਲ ਕਰਦੇ ਸੀ।
ਤੁਸੀਂ rehab ਦੀ ਗੱਲ
ਉਹ ਮੈਨੂੰ ਕਹਿੰਦੇ ਸੀ ਇਹਦੀ ਸਟਰੈਂਥ ਲਿਆਓ ਹੌਲੀ ਹੌਲੀ ਤਾਂ ਕਿ ਤੁਸੀਂ ਦੁਬਾਰਾ ਖੇਡਣ ਦੇ ਕਾਬਿਲ ਹੋ ਜਾਓ। ਇਹ ਕਹਿਣ ਮੈਨੂੰ ਵੀ ਤੁਹਾਡੇ ਦਰਦ ਤਾਂ ਕੋਈ ਹੋ ਨਹੀਂ ਰਹੀ, ਵੀ ਅਸੀਂ ਇਹਦੇ 'ਚ ਕੀ ਕਰੀਏ। ਸੋ ਫਿਰ ਮੈਂ ਬੰਬੇ ਗਿਆ। ਬੰਬੇ ਉਹਨਾਂ ਨੇ ਮੈਨੂੰ ਇੱਕ ਡਾਕਟਰ ਨੂੰ ਰਿਕਮੈਂਡ ਕੀਤਾ, ਮੈਂ ਉੱਥੇ ਵੀ ਗਿਆ, ਪਰ ਨਹੀਂ ਉਹ ਇਹੋ ਜਿਹੀ ਵਾਜਬ ਗੱਲ ਬਣੀ। ਫਿਰ ਮੈਂ ਬਾਹਰ ਜਾ ਕੇ ਇਹਦਾ ਰੀਹੈਬ ਕੀਤਾ ਔਰ ਫਿਰ ਵਾਪਸ ਆ ਕੇ ਮੈਂ ਆਪਣੀ ਨਾਰਮਲ ਜ਼ਿੰਦਗੀ 'ਚ ਫਿਰ ਖੇਡਣਾ ਸ਼ੁਰੂ ਕਰਤਾ। ਲੇਕਿਨ ਜਦੋਂ ਹੁਣ ਮੈਂ ਆਪਣੀ ਪੁਲਿਸ ਦੀ ਨੌਕਰੀ ਤੋਂ ਰਿਟਾਇਰਮੈਂਟ ਲਈ, ਤੇ ਮੈਂ ਇਹ ਸੋਚਿਆ ਵੀ ਮੈਨੂੰ ਕਿਹੜਾ ਇਹੋ ਜਿਹਾ ਕੰਮ ਕਰਾਂ ਜਿਹਦੇ ਨਾਲ ਮੈਂ ਆਪ ਬਿਜ਼ੀ ਰਵਾਂ। ਪੁਲਿਸ ਦੇ ਨਾਲ ਰਿਲੇਟਡ ਜਦੋਂ ਬੰਦਾ ਕੰਮ ਕਰਦਾ, ਪੁਲਿਸ ਦੇ ਕੰਮ ਤੁਸੀਂ ਪੁਲਿਸ 'ਚ ਰਹਿ ਕੇ ਹੀ ਤਾਂ ਕਰ ਸਕਦੇ ਹੋ, ਬਾਹਰ ਰਹਿ ਕੇ ਤਾਂ ਕੋਈ ਪੁਲਿਸ ਦਾ ਕੰਮ ਕਰ ਨਹੀਂ ਸਕਦਾ।
ਨਹੀਂ ਕਰ ਸਕਦੇ।
ਇਸ ਕਰਕੇ
ਜਾਂ ਤੁਸੀਂ ਖਿਡਾਰੀ ਸੀ ਤਾਂ ਖੇਡ ਸਕਦੇ ਸੀ।
ਖੇਡ ਸਕਦੇ ਸੀ, ਲੇਕਿਨ ਖੇਡਣ ਦੀ ਹੁਣ ਮੇਰੀ ਉਮਰ ਜਾ ਚੁੱਕੀ ਹੈ। ਹੁਣ ਮੈਂ ਖੇਡਾਂਗਾ, ਮੇਰੇ ਹੋਰ ਸੱਟਾਂ ਲੱਗਣਗੀਆਂ, ਮੇਰੀ ਰਿਕਵਰੀ ਟਾਈਮ, ਮੇਰਾ ਸਪੀਡ ਟਾਈਮ ਸਭ ਕੁਝ ਘਟ ਚੁੱਕਾ। ਇਸ ਕਰਕੇ ਫਿਰ ਮੈਂ ਇਹ ਸੋਚਿਆ ਵੀ ਰੀਹੈਬ ਵਾਲੇ ਪਾਸੇ ਦੇਖਦੇ ਹਾਂ। ਤੁਸੀਂ ਯਕੀਨ ਜਾਣਿਓ, 2009 ਚ ਜੋ ਹਾਲ ਸੀਗੇ, ਆਲਮੋਸਟ ਉਹੀ ਹਾਲ ਹੁਣ ਸੀ।
ਉਹੀ ਹਾਲ।
ਹੁਣ ਇੰਨੀ ਕੁ ਬਿਹਤਰੀ ਹੋਈ ਸੀ, ਜੇ ਕਿਸੇ ਨੂੰ ਪਤਾ ਸੀ ਰੀਹੈਬ ਕੀ ਹੈ, ਲੇਕਿਨ ਉਹਦੇ ਕੋਲ ਪ੍ਰੋਪਰ ਸਪੇਸ ਨਹੀਂ ਸੀ ਵੀ ਉਹ ਰੀਹੈਬ ਕਰਾਵੇ।
ਸਾਧਨ ਨਹੀਂ ਉਪਲਬਧ ਸੀ।
ਨਾ ਸਾਧਨ ਸੀ, ਨਾ ਇਕਵਿਪਮੈਂਟ ਸੀ, ਨਾ ਉਹਦੇ ਕੋਲ ਜਗ੍ਹਾ ਸੀ। ਮੈਂ ਕਈ ਰੀਹੈਬ ਸੈਂਟਰਾਂ ਤੇ ਗਿਆ, ਛੋਟੇ ਛੋਟੇ ਕੈਬਿਨ 'ਚ, ਫਿਜ਼ੀਓਥੈਰੇਪੀ ਸੈਂਟਰ ਛੋਟੇ ਛੋਟੇ ਕੈਬਿਨ 'ਚ ਬਣੇ ਹੋਏ, ਪਰਦਿਆਂ 'ਚ ਬਣੇ ਹੋਏ। ਅਗਰ ਜੇ ਕਿਤੇ ਬਣੇ ਵੀ ਹੋਏ ਆ, ਕਈਆਂ ਕੋਲ ਵਾਸ਼ਰੂਮ ਹੀ ਨਹੀਂ ਹੈ। ਘਰਾਂ 'ਚ ਖੁੱਲੇ ਹੋਏ ਆ, ਵਾਸ਼ਰੂਮ ਹੀ ਨਹੀਂ ਸੀ ਪ੍ਰੋਪਰ। ਸੋ ਮੈਂ ਆਪਣੇ ਮਨ ਸੋਚਿਆ ਕਿਉਂ ਨਾ ਇਹ ਕੰਮ ਚੰਗੇ ਲੈਵਲ ਤੇ ਖੋਲ੍ਹਿਆ ਜਾਏ। ਫਿਰ ਮੈਂ ਬਹੁਤ ਸਾਰੇ ਜਿਹੜੇ ਵਰਲਡ ਕਲਾਸ ਰੀਹੈਬ ਸੈਂਟਰ ਆ, ਉਹਨਾਂ ਨੂੰ ਵਿਜ਼ਿਟ ਕੀਤਾ, ਉਹਨਾਂ ਦੀ ਮਸ਼ੀਨਰੀ ਨੂੰ ਸਟੱਡੀ ਕੀਤਾ, ਫਿਰ ਟੌਪ ਦੀ ਮਸ਼ੀਨਰੀ ਜੋ ਮੋਡੈਲਿਟੀਜ਼ ਯੂਜ਼ ਹੁੰਦੀਆਂ, ਉਹਨਾਂ ਨੂੰ ਸਟੱਡੀ ਕੀਤਾ।
ਅੱਛਾ, ਰੀਹੈਬ ਤੋਂ ਤੁਸੀਂ ਕੀ ਸਮਝਦੇ ਹੋ? ਫਿਜ਼ੀਓਥੈਰੇਪੀ ਜਿਹੜੀ ਆਪਾਂ ਕਹਿੰਦੇ ਨੇ ਪੇਨ ਮੈਨੇਜਮੈਂਟ ਤੇ ਰੀਹੈਬ 'ਚ ਤੁਸੀਂ ਜਿਹੜੀ ਪਰਿਭਾਸ਼ਿਤ ਕਰੋ, ਕੀ ਫਰਕ ਹੈ?
ਜੇ ਐਜ਼ ਨਾਨ ਡਾਕਟਰ ਜਾਂ ਨਾਨ ਫਿਜ਼ੀਓਥੈਰੇਪਿਸਟ ਮੈਂ ਗੱਲ ਕਰਾਂ, ਮੈਨੂੰ ਵੀ ਨਹੀਂ ਸੀ ਪਤਾ, ਲੇਕਿਨ ਹੁਣ ਇੱਥੇ ਲਗਾਤਾਰ 2 ਸਾਲ ਤੋਂ ਇਹ ਦੇਖਦੇ ਹੋਏ ਮੈਨੂੰ ਇਹ ਪਤਾ ਲੱਗ ਗਿਆ ਕਿ ਇਹਦੇ ਕੁਝ ਹਿੱਸਿਆਂ 'ਚ ਵੰਡੀ ਹੋਈ ਹੈ ਫਿਜ਼ੀਓਥੈਰੇਪੀ ਔਰ ਰੀਹੈਬ। ਜਦੋਂ ਫਸਟ ਸਾਡੇ ਕੋਲ ਬੰਦਾ ਆਉਂਦਾ, ਉਹ ਅਕਿਊਟ ਪੇਨ 'ਚ ਹੁੰਦਾ, ਤਾਂ ਅਸੀਂ ਉਹਦਾ ਪੇਨ ਮੈਨੇਜਮੈਂਟ ਦਾ ਉਹਦਾ ਫੇਜ਼ ਚਲਾਉਣਾ।
ਕਰਦੇ ਹਾਂ। ਹੂੰ ਹੂੰ
ਜਦੋਂ ਉਹ ਪੇਨ ਮੈਨੇਜਮੈਂਟ ਤੋਂ ਦੂਰ ਹੋ ਗਿਆ, ਤਾਂ ਅਸੀਂ ਉਹਦੇ ਜੁਆਇੰਟ, ਮਸਲ ਤੇ ਹੋਰ ਲਿਗਾਮੈਂਟਸ ਦੀ ਮੋਬਿਲਿਟੀ ਦੇਖਣੀ ਹੈ ਵੀ ਕਿੰਨੀ ਕੁ ਹੈ, ਕਿ ਇਹ ਦੂਜੇ ਬੋਡੀ ਪਾਰਟਸ ਦੇ ਨਾਲ ਬਰਾਬਰ ਇਹਦੀ ਮੋਬਿਲਿਟੀ ਹੈ ਜਾਂ ਨਾਰਮਲ ਮੋਬਿਲਿਟੀ ਹੈ। ਉਹ ਮੋਬਿਲਿਟੀ ਲਿਆ ਕੇ ਫਿਰ ਉਹਦੇ 'ਚ ਹੌਲੀ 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 ਸਟਰੈਂਥ, ਸਟਰੈਂਥ ਤੋਂ ਬਾਅਦ ਉਹਨੂੰ ਇੰਨਾ ਸਟਰੈਂਥ ਕਰੀਦਾ ਕਿ ਉਹ ਬੈਕ ਟੂ ਸਪੋਰਟਸ, ਦੁਬਾਰਾ ਖੇਡਣ ਦੇ ਲਾਇਕ ਬਣ ਜਾਏ। ਵੇਅਰ ਐਜ਼ ਜਦੋਂ ਮੈਂ 2009 ਦੀ ਗੱਲ ਕਰ ਰਿਹਾ, ਉਹਨਾਂ ਨੂੰ ਸਿਰਫ ਪੇਨ ਬਾਰੇ ਹੀ ਪਤਾ ਸੀ, ਔਰ ਈਵਨ ਨਾਓ ਜਿਹੜੇ ਕੁਝ ਲੋਕ ਘਰਾਂ 'ਚ ਫਿਜ਼ੀਓਥੈਰੇਪੀ ਦੇ ਰਹੇ ਆ, ਉਹ ਸਿਰਫ ਪੇਨ ਤੇ ਹੀ ਕੰਮ ਕਰ ਰਹੇ ਆ। ਔਰ ਸਿਰਫ ਜਿਹੜੇ ਲੋਕ ਸਾਡੇ ਕੋਲ ਵੀ ਆਉਂਦੇ ਆ ਕਈ, ਉਹਨਾਂ ਦਾ ਰਵੱਈਆ ਇਹੀ ਹੁੰਦਾ ਕਿ ਡਾਕਟਰਸ ਨਾਲ ਜਦੋਂ ਉਹ ਗੱਲ ਕਰਦੇ, ਡਾਕਟਰਸ ਕਹਿੰਦੇ ਜੀ ਆਪਕੀ ਪੇਨ ਸ਼ੁਰੂ ਹੋ ਗਈ ਹੈ, ਅਬ ਆਪ ਰੀਹੈਬ ਸ਼ੁਰੂ ਕਰ ਲਓ। ਉਹ ਕਹਿੰਦੇ ਪੇਨ ਤਾਂ ਮੇਰੀ ਠੀਕ ਹੋ ਗਈ, ਹੁਣ ਮੈਂ ਕੀ ਕਰਨਾ, ਮੈਂ ਬਿਲਕੁਲ ਪੇਨ ਕਰਕੇ ਮੈਂ ਆਇਆ ਸੀ।
ਅਗਲੇ ਸਟੈਪ ਦੀ ਕਹਾਣੀ ਨਹੀਂ ਬਹੁਤਿਆਂ ਨੂੰ ਪਤਾ।
ਨਹੀਂ ਪਤਾ। ਉਹਦਾ ਫਿਰ ਰਿਜ਼ਲਟ ਅੱਗੇ ਇਹ ਨਿਕਲਦਾ ਕਿ ਉਹ 3-4 ਮਹੀਨੇ ਬਾਅਦ ਫਿਰ ਸਾਡੇ ਕੋਲ ਆ ਰਿਹਾ ਹੁੰਦਾ ਕਿ ਮੇਰੇ ਫੇਰ ਪੇਨ ਸ਼ੁਰੂ ਹੋ ਗਈ।
ਜਾਣੀ ਉਹ ਬਿਮਾਰੀ ਮੁੜਦੀ ਹੈ ਜਾਂ ਕੋਈ ਇੰਜਰੀ ਹੈ ਜਿਹੜੀ ਵਾਪਸੀ ਕਰਦੀ ਹੈ।
ਕਿਉਂਕਿ ਤੁਸੀਂ ਰੂਟ ਕਾਜ਼ ਤੇ ਤਾਂ ਕੰਮ ਕੀਤਾ ਹੀ ਨਹੀਂ।
ਤੁਸੀਂ ਤਾਂ ਪੇਨ ਮੈਨੇਜਮੈਂਟ ਹੂੰ ਹੂੰ
ਪੇਨ ਮੈਨੇਜਮੈਂਟ ਕੀਤੀ, ਤੁਸੀਂ ਰੂਟ ਕਾਜ਼ ਤੇ ਤਾਂ ਕੰਮ ਕੀਤਾ ਹੀ ਨਹੀਂ। ਉਹਦੀ ਸਟਰੈਂਥਨਿੰਗ ਤੇ, ਉਹਦੀ ਮੋਬਿਲਿਟੀ ਤੇ, ਉਹਦੇ ਲੌਂਜੀਵਿਟੀ ਤੇ ਤਾਂ ਕੋਈ ਕੰਮ ਹੋਇਆ ਹੀ ਨਹੀਂ ਨਾ, ਤਾਂ ਫਿਰ ਉਹ ਵਾਪਸ ਤੁਹਾਡੇ ਕੋਲ ਕਿਸੇ ਨਾ ਕਿਸੇ ਰੂਪ 'ਚ ਦੁਬਾਰਾ ਆਊਗਾ।
ਜੀ, ਅੱਛਾ, ਹੁਣ ਜਿਹੜੀਆਂ ਤੁਸੀਂ ਸਹੂਲਤਾਂ ਦੀ ਗੱਲ ਕਰ ਰਹੇ ਹੋ, ਜਿਹੜੀ ਬੰਬੇ ਜਾ ਕੇ ਤੁਰ ਫਿਰ ਕੇ, ਦੇਸ਼ 'ਚ ਪੂਰੇ ਤੁਰ ਫਿਰ ਕੇ ਤੁਸੀਂ ਲੱਭੀਆਂ ਗੱਲਾਂ, ਕਿਹੜੀ ਕਿਹੜੀ ਮਸ਼ੀਨਰੀ ਜਿਹੜੀ ਇੱਥੇ ਤੁਸੀਂ ਮੋਹਾਲੀ 'ਚ ਉਪਲਬਧ ਕਰਾ ਰਹੇ ਹੋ, ਜਿਹੜੇ ਖਿਡਾਰੀ ਇਸ ਕਿਸੇ ਦਿੱਕਤ 'ਚ ਆ ਜਾਂਦੇ ਆ, ਸੱਟ ਵੱਜਦੀ ਹੈ, ਕਿਹੜੀਆਂ ਕਿਹੜੀਆਂ ਖਾਸੀਅਤਾਂ ਕੀ ਹੈ?
ਸਾਡੇ ਕੋਲ ਚਟਨੂਗਾ ਕੰਪਨੀ ਹੈ। ਜਿਹੜੇ ਲੋਕ ਨਹੀਂ ਵੀ ਜਾਣਦੇ, ਉਹ ਗੂਗਲ ਕਰਕੇ ਦੇਖ ਸਕਦੇ ਆ। ਇਹ ਫਿਜ਼ੀਓਥੈਰੇਪੀ ਦੀਆਂ latest and most advanced modalities ਹੈ। ਸਾਡੇ ਕੋਲ ਕਲਾਸ 4 ਲੇਜ਼ਰ ਹੈ ਚਟਨੂਗਾ ਦੀ, ਸਾਡੇ ਕੋਲ ਚਟਨੂਗਾ ਦਾ ਸ਼ੌਕਵੇਵ ਹੈ, ਸਾਡੇ ਕੋਲ ਵਾਇਰਲੈਸ ਪ੍ਰੋ ਹੈ, ਸਾਡੇ ਕੋਲ ਅਲਟਰਾਸਾਊਂਡ, ਇਲੈਕਟ੍ਰੋਥੈਰੇਪੀ ਔਰ ਕੰਬੀਨੇਸ਼ਨ ਥੈਰੇਪੀ ਹੈ, ਸਾਡੇ ਕੋਲ ਡੀਕੰਪਰੈਸ਼ਨ ਬੈੱਡ ਹੈ ਚਟਨੂਗਾ ਦਾ, ਔਰ ਸਾਡੇ ਕੋਲ ਬਾਡੀ ਅਸੈਸਮੈਂਟ ਲਈ ਕੈਨਮੈਂਟ ਦੀ ਮਸ਼ੀਨ ਹੈ, ਜਿਹਦੇ ਨਾਲ ਅਸੀਂ ਸਾਰੀ ਬਾਡੀ ਅਸੈਸਮੈਂਟ ਕਰਦੇ ਹਾਂ, ਕਿਹੜੇ ਮਸਲ 'ਚ ਕਿੰਨੀ ਪਾਵਰ ਹੈ, ਕਿੰਨੀ ਸਟਰੈਂਥ ਹੈ, ਕਿਹੜਾ ਕਿਹੜਾ ਇੰਬੈਲੈਂਸ ਹੈ ਔਰ ਕਿੱਥੇ ਕਿੱਥੇ ਕੰਮ ਕਰਨ ਦੀ ਲੋੜ ਹੈ। ਇਹ ਤਾਂ ਹੈਗੀ ਮੋਡੈਲਿਟੀਜ਼ ਦੀ ਗੱਲ। ਔਨ ਟੌਪ ਆਫ this ਅਸੀਂ ਕੱਪਿੰਗ, ਨੀਡਲਿੰਗ, ਟੇਪਿੰਗ, ਗ੍ਰੈਸਟਨ, ਹਰ ਤਰ੍ਹਾਂ ਦਾ ਇਕਵਿਪਮੈਂਟ ਰੱਖਿਆ ਹੋਇਆ for deep myofascial releases and so on.
ਤੁਸੀਂ ਇੱਕ ਖਿਡਾਰੀ ਹੋ ਤੇ ਪੁਲਿਸ ਚੋਂ ਰਿਟਾਇਰ ਹੋਏ ਹੋ।
ਜੀ।
ਇਹਦੇ ਵਿਚਾਲੇ ਇੱਕ ਡਾਕਟਰਾਂ ਦਾ ਵਰਗ ਵੀ ਹੋਣਾ ਚਾਹੀਦਾ ਹੈ, ਤੁਸੀਂ ਇਹਦੇ ਲਈ ਕੀ ਕਰਦੇ ਹੋ?
ਮੈਂ ਇਹਨਾਂ ਲਈ 6 ਅਸੀਂ ਜਿਹੜੇ ਸਪੋਰਟਸ ਫਿਜ਼ੀਓਥੈਰੇਪਿਸਟ ਰੱਖੇ ਹੋਏ ਆ, ਜਿਹੜੇ ਕਿ ਲਗਾਤਾਰ ਇੱਥੇ ਜਿਹੜੇ ਬੰਦੇ ਆਉਂਦੇ ਉਹਨਾਂ ਨੂੰ ਟਰੀਟ ਕਰਦੇ। ਮੈਂ ਬੈਠ ਕੇ ਅਬਜ਼ਰਵ ਕਰਦਾ, ਉਹਨਾਂ ਨਾਲ ਰਿਲੇਟਡ ਸਾਰਾ ਜਿਹੜਾ ਡਾਟਾ ਅਵੇਲੇਬਲ ਹੈ ਜਾਂ ਸਪੋਰਟਸ ਸਾਇੰਸ ਦੀਆਂ ਰਿਸਰਚਸ ਅਵੇਲੇਬਲ ਹੈ, ਉਹਨਾਂ ਨੂੰ ਪੜ੍ਹਦਾ ਤੇ ਉਹ ਚੀਜ਼ ਨੂੰ ਕੋਰਿਲੇਟ ਕਰਕੇ just I am gaining the knowledge through my doctors working with physiotherapist working here with me and the data available on the net.
Sportsman ਰਹੇ ਹੋ ਤੁਸੀਂ, ਹੁਣ ਰੀਹੈਬ ਦੇ ਵਿੱਚ ਵੀ ਹੋ। ਕਿਹੜੀਆਂ ਚੀਜ਼ਾਂ ਦਾ ਸਪੋਰਟਸਮੈਨ ਨੂੰ ਖਾਸ ਖਿਆਲ ਰੱਖਣਾ ਚਾਹੀਦਾ ਉਹ ਇੰਜਰੀ ਵਿੱਚ ਦੀ ਨਾ ਲੰਘੇ? ਕੋਈ ਕਾਹਲੀ ਨਹੀਂ ਕਰਨੀ ਚਾਹੀਦੀ। ਕਈ ਵਾਰੀ ਕਾਹਲੀ ਹੁੰਦੀ ਹੈ, ਗੇਮਸ ਅੱਗੇ ਨੇ, ਜ਼ਖਮ ਪੂਰੇ ਕੰਪਲੀਟ ਭਰੇ ਨਹੀਂ ਹੋਏ। ਕਿਹੜੀਆਂ ਹਦਾਇਤਾਂ ਕਿਹੜੀਆਂ ਦਿਓਗੇ ਤੁਸੀਂ?
ਹਦਾਇਤਾਂ ਇਹ ਹੈ ਕਿ body, listen to your body.
ਹਾਂਜੀ।
ਤੁਹਾਡੀ ਬਾਡੀ ਤੁਹਾਨੂੰ ਪਹਿਲਾਂ ਦੱਸ ਦੂਗੀ ਵੀ ਇਹ ਕੰਮ ਮੇਰਾ, ਸਪੋਜ਼ ਕਰੋ ਮੈਂ ਇੱਕ ਰਨਰ ਹਾਂ, ਐਥਲੀਟ ਹਾਂ ਔਰ ਮੈਨੂੰ ਲੱਗ ਰਿਹਾ ਮੇਰਾ ਹੈਮਸਟ੍ਰਿੰਗ ਟਾਈਟ ਹੈ। ਅਗਰ ਉਹ ਟਾਈਟ ਹੈ, ਤੁਸੀਂ ਉਸ ਐਕਸ਼ਨ ਨੂੰ ਅਵੋਇਡ ਕਰਕੇ ਪਹਿਲਾਂ ਕਿਸੇ ਨਾ ਕਿਸੇ ਫਿਜ਼ੀਓ ਨੂੰ ਚੈੱਕ ਜ਼ਰੂਰ ਕਰਾ ਲਓ ਵੀ ਮੇਰਾ ਇਹ ਟਾਈਟ ਹੈ ਔਰ ਕਿੰਨੇ ਦਿਨ ਤੋਂ ਮੈਂ ਇਹਨੂੰ ਰਿਲੀਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਇਹ ਟਾਈਟ ਹੀ ਹੈ, ਸਟ੍ਰੈਚਿੰਗ ਵੀ ਕਰ ਲਈ, ਤਾਂ ਕਿ ਉਹ ਦੇਖ ਕੇ ਦੱਸ ਸਕੇ ਵੀ ਕੀ ਪ੍ਰੋਬਲਮ ਇਹਦੇ 'ਚ ਆ ਰਹੀ ਹੈ। ਅਗਰ ਤੁਸੀਂ ਉਹਨੂੰ ਨਹੀਂ ਸੁਣਿਆ, ਆਪਣੀ ਬਾਡੀ ਦੀ ਨਹੀਂ ਸੁਣੀ ਔਰ ਤੁਸੀਂ ਫਿਰ ਉਸੇ ਡਾਇਰੈਕਸ਼ਨ 'ਚ ਉਹ ਕੰਮ ਕੀਤਾ ਜਿਹਦੇ ਧੱਕਾ ਕੀਤਾ, ਤਾਂ ਕਿਸੇ ਨਾ ਕਿਸੇ ਇੰਜਰੀ ਵੱਲ ਨੂੰ ਤੁਸੀਂ ਜਾ ਰਹੇ ਹੋ ਔਰ 100% ਉਹ ਇੰਜਰੀ ਹੋਏਗੀ।
ਧੱਕਾ ਕਰਕੇ।
ਔਰ ਇਹ ਮੈਂ ਆਊਟ ਆਫ the experience ਜਿਹੜੇ 2 ਸਾਲਾਂ ਦਾ ਦੱਸ ਰਿਹਾ, ਕਿਉਂਕਿ ਹਰ ਸਪੋਰਟਸਮੈਨ ਨੇ ਆ ਕੇ ਕਿਹਾ ਮੇਰਾ ਹੈਮਸਟ੍ਰਿੰਗ ਟਾਈਟ ਸੀ, ਮੇਰਾ ਕੁਆਡ ਟਾਈਟ ਸੀ, ਮੇਰਾ ਪੱਟ ਟਾਈਟ ਸੀ, ਮੇਰਾ ਹਿਪ ਟਾਈਟ ਸੀ ਤੇ ਮੈਂ ਇਹ ਕੀਤਾ ਤੇ ਮੈਨੂੰ ਇਹ ਗੱਲ ਹੋ ਗਈ।
ਜੀ। ਅੱਛਾ, ਅਗਲੀ ਗੱਲ, ਜਦੋਂ ਰੀਹੈਬ 'ਚ ਆਉਂਦਾ, ਰੀਹੈਬ ਦੀਆਂ ਅੱਜ ਕੱਲ੍ਹ ਬਹੁਤੀਆਂ ਉਵੇਂ ਡਿਵੈਲਪ ਨਹੀਂ ਹੋਈ ਅਵੇਅਰਨੈਸ ਇਹਦੀ, ਇੱਥੇ ਆ ਕੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਜਿਹੜੀਆਂ ਤੁਸੀਂ ਸੁਜੈਸਟ ਕਰਦੇ ਹੋ, ਜਾਂ ਕੋਈ ਸਪੋਰਟਸਮੈਨ ਆਉਂਦਾ ਤਾਂ ਉਹਨੂੰ ਕਿਹੜੀਆਂ ਗੱਲਾਂ ਦਾ ਇੱਥੇ ਦਿਮਾਗ 'ਚ ਬਿਠਾ ਕੇ ਆਉਣੀਆਂ ਚਾਹੀਦੀਆਂ ਵੀ ਰੀਹੈਬ ਇੰਨੇ ਟਾਈਮ ਲਈ ਹੁੰਦਾ ਹੈ, ਜਾਂ ਇੱਥੋਂ ਲੰਘ ਕੇ ਹੀ ਤੁਸੀਂ ਫਿਟਨੈਸ ਉਹਨੂੰ ਟੈਸਟ ਦਿੰਦੇ ਆ ਕਿ ਹੁਣ ਤੂੰ ਫਿੱਟ ਹੈ?
ਸਭ ਤੋਂ ਪਹਿਲੇ ਮੈਂ ਤੁਹਾਡੇ ਇਸ ਸਵਾਲ ਦਾ ਜਿਹੜਾ ਜਵਾਬ ਹੈ ਨਾ, ਦੋ ਹਿੱਸਿਆਂ 'ਚ ਦੇਣਾ ਚਾਹੂੰਗਾ।
ਜੀ ਜੀ ਜੀ।
ਪਹਿਲਾ ਹਿੱਸਾ ਇਹ ਹੈ ਕਿ ਮੈਕਸਿਮਮ ਲੋਕ ਜਿਹੜੇ ਸਾਡੇ ਕੋਲ ਆ ਰਹੇ ਇੰਜਰਡ ਹੋ ਕੇ ਕੌਣ ਨੇ? ਉਹ ਉਹ ਲੋਕ ਨੇ ਜਿਹੜੇ ਜਿੰਮਾਂ 'ਚ ਐਕਸਰਸਾਈਜ਼ ਕਰ ਰਹੇ ਆ।
ਅੱਛਾ ਜੀ।
ਐਥਲੀਟਸ ਤੋਂ ਇਲਾਵਾ, ਕਿ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਉਹਨਾਂ ਦੀ ਬਾਡੀ ਫਿਲਹਾਲ ਸਕੁਆਟ ਕਰਨ ਦੀ ਪੋਜੀਸ਼ਨ 'ਚ ਹੈ ਕਿ ਨਹੀਂ ਹੈ, ਉਹਨਾਂ ਦੀ ਐਂਕਲ ਮੋਬਿਲਿਟੀ ਉਨੀ ਹੈ ਕਿ ਨਹੀਂ ਹੈ, ਉਹਨਾਂ ਦੀ ਹਿਪ ਮੋਬਿਲਿਟੀ ਉਨੀ ਹੈ ਕਿ ਨਹੀਂ ਹੈ, ਕਿ ਉਹ ਸਕੁਆਟ ਕਰਨ ਲਈ ਰੈਡੀ ਨੇ, ਕਿ ਉਹ 50 ਕਿਲੋ ਤੱਕ ਚੱਕਣ ਲਈ ਰੈਡੀ ਨੇ, ਕਿ ਉਹ 60, 70, 100 ਤੱਕ ਰੈਡੀ ਨੇ, ਕਿ ਉਹ ਸਿਰਫ ਆਪਣੇ ਸੋਸ਼ਲ ਪ੍ਰੈਸ਼ਰ, ਕਿ ਉਹਨਾਂ ਦੇ ਨਾਲ ਵਾਲੇ ਸਾਥੀ ਨੇ ਇੰਨੇ ਭਾਰ ਚੱਕ ਲਿਆ ਤੇ ਉਹਦਾ ਪਿੱਛੇ ਰਹਿ ਗਿਆ ਤੇ ਮੈਂ ਵੀ ਓਨਾ ਚੱਕ ਕੇ ਦਿਖਾਵਾਂ।
ਜਾਂ ਰੀਲ ਬਣਾਉਣ ਵਾਸਤੇ ਚੱਕ ਲਿਆ ਉਹ।
ਬਿਲਕੁਲ, ਕਿਉਂਕਿ ਮੋਸਟ ਆਫ the people ਜਿਹੜੇ ਸਾਡੇ ਕੋਲ ਆ ਰਹੇ ਆ, ਉਹਨਾਂ ਨੂੰ ਜਿਮ ਦੇ ਵਿੱਚ ਡੈਡਲਿਫਟ ਕਰਦੇ ਹੋਏ ਉਹ ਇੰਜਰੀ ਹੋਈ ਹੈ ਬੈਕ ਦੀ, ਉਹਦੇ ਪਿੱਛੇ ਇੱਕ ਰੀਜ਼ਨ ਹੈ ਕਿ ਉਹਨਾਂ ਦੇ ਕੋਚ ਨੇ, ਉਹਨਾਂ ਦੇ ਟ੍ਰੇਨਰ ਨੇ ਇਹ ਚੈੱਕ ਨਹੀਂ ਕੀਤਾ ਕਿ ਇਹਨਾਂ ਦੀ ਬੈਕ ਮੋਬਿਲਿਟੀ ਉਨੀ ਹੈ ਕਿ ਇਹ ਡੈਡਲਿਫਟ ਕਰ ਲਏ, ਔਰ ਉਹਨੇ ਆਪਣੇ ਸ਼ਮਤਾ ਤੋਂ ਜ਼ਿਆਦਾ ਭਾਰ ਪਾ ਕੇ ਸਿਰਫ ਇਹ ਦੱਸਣ ਲਈ ਆਪਣੇ ਦੋਸਤ ਨੂੰ ਵੀ ਮੈਂ ਵੀ ਇੰਨੇ ਦੀ ਕਰ ਲੈਣਾ, ਤੇ ਉਹ ਇੰਜਰੀ ਹੋਈ ਹੈ। ਇਹ ਤਾਂ ਇੱਕ ਪਾਰਟ ਤੁਹਾਡੇ ਕੋਲ ਆ ਗਿਆ।
ਅੱਛਾ ਜੀ। ਜੀ ਜੀ ਜੀ।
ਦੂਜਾ ਜਿਹੜਾ ਸਾਡੇ ਕੋਲ ਰੀਹੈਬ ਉਹਦਾ ਚੱਲੇਗਾ, ਉਹ ਹਰੇਕ ਇੰਜਰੀ ਦਾ, ਹਰੇਕ ਲੈਵਲ ਆਫ ਇੰਜਰੀ ਦਾ, ਜੇ ਉਹਨੂੰ ਗ੍ਰੇਡ 1 ਇੰਜਰੀ ਹੈ, ਗ੍ਰੇਡ 2 ਇੰਜਰੀ ਹੈ, ਤਾਂ ਉਹਦਾ ਡਿਫਰੈਂਟ ਡਿਫਰੈਂਟ ਹੈ। ਅਗਰ ਉਹ ਲਿਗਾਮੈਂਟ ਇੰਜਰੀ ਹੈ, ਅਗਰ ਉਹ ਟੈਂਡਨ ਇੰਜਰੀ ਹੈ, ਉਹ ਡਿਫਰੈਂਟ ਹੈ। ਉਹਦਾ ਪਿੱਛੇ ਇੱਕ ਰੀਜ਼ਨ ਹੈ ਔਰ ਇਹ ਬਾਡੀ ਟੂ ਬਾਡੀ ਵੀ ਫਰਕ ਹੈ। ਹੋ ਸਕਦਾ ਤੁਹਾਡੀ ਬਾਡੀ ਬਹੁਤ ਛੇਤੀ ਰਿਕਵਰ ਕਰ ਜੇ।
ਅੱਛਾ ਜੀ। ਹੂੰ ਹੂੰ।
ਤੁਹਾਡੀ ਜਿਹੜੀ ਡਾਈਟ ਹੈ, ਤੁਹਾਡਾ ਸਲੀਪ ਹੈ, ਇਸ ਚੀਜ਼ ਨੂੰ ਬਹੁਤ ਜ਼ਿਆਦਾ ਕੰਪਲੀਮੈਂਟ ਕਰਦਾ। ਤੁਸੀਂ ਬਹੁਤ ਅੱਛਾ ਸੋ ਰਹੇ ਹੋ, ਤੁਸੀਂ ਬਹੁਤ ਅੱਛਾ ਤੁਹਾਡਾ ਸਲੀਪ ਸਾਈਕਲ ਹੈ, ਤੁਹਾਡਾ ਬਹੁਤ ਅੱਛਾ ਖਾਣਾ ਹੈ, ਤਾਂ ਤੁਸੀਂ ਬਹੁਤ ਛੇਤੀ ਰਿਕਵਰ ਕਰ ਜਾਓਗੇ। ਔਰ ਕੁਝ ਲੋਕ ਕੀ ਕਰਦੇ ਆ, ਸਾਡੇ ਤੋਂ ਇਲਾਵਾ ਵੀ ਕੁਝ ਐਫਰਟ ਆਪਣੇ ਲੈਵਲ ਤੇ ਕਰਦੇ ਰਹਿੰਦੇ ਆ ਵਿਦਇਨ ਦੀ ਰੇਂਜ, ਤਾਂ ਉਹ ਛੇਤੀ ਰਿਕਵਰ ਕਰ ਜਾਂਦੇ ਆ।
ਹਾਂਜੀ।
ਕੁਝ ਸਿਰਫ ਸਾਡੇ ਤੇ ਡਿਪੈਂਡੈਂਟ ਰਹਿੰਦੇ ਆ, ਉਹਨਾਂ ਨੇ ਆ ਕੇ ਸਿਰਫ ਸਾਡੇ ਕੋਲ ਹੀ ਕਰਨਾ ਹੈ ਔਰ ਇਰਰੈਗੂਲਰ ਰਹਿੰਦੇ ਆ। ਇੱਕ ਦਿਨ ਆ ਗਏ, 3 ਦਿਨ ਨਹੀਂ ਆਏ, ਫਿਰ ਇੱਕ ਦਿਨ ਆ ਗਏ, ਫਿਰ 3 ਦਿਨ ਨਹੀਂ ਆਏ, ਫਿਰ ਉਹਨਾਂ ਦੀ ਉਨਾ ਹੀ ਲੰਬਾ ਰੀਹੈਬ ਚੱਲ ਜਾਂਦਾ।
ਅੱਛਾ ਜੀ।
ਜਿਹੜੇ ਸਪੋਰਟਸਮੈਨ ਹੈ, ਉਹਨਾਂ ਨੂੰ ਪਤਾ ਹੈ ਉਹਨਾਂ ਦੀ ਰੋਜ਼ੀ ਰੋਟੀ ਹੈ, ਉਹਨਾਂ ਦੀ ਲਾਈਫ ਹੈ, ਉਹਨਾਂ ਦੀ ਤਾਂ ਜੌਬ ਹੈ, ਤਾਂ ਉਹ ਰੈਗੂਲਰ ਸਾਡੇ ਕੋਲ ਆਉਂਦੇ ਰਹਿੰਦੇ ਆ ਔਰ ਬਹੁਤ ਛੇਤੀ ਉਹਨਾਂ ਦੀ ਇੱਕ ਹੰਗਰ ਹੁੰਦੀ ਹੈ ਮਨ 'ਚ ਕਿ ਮੈਂ ਜਲਦੀ ਫੀਲਡ ਤੇ ਪਹੁੰਚਾਂ ਔਰ ਮੈਂ ਜਲਦੀ ਪਰਫਾਰਮ ਕਰਾਂ, ਉਹ ਜਲਦੀ ਠੀਕ ਹੋ ਕੇ ਜਲਦੀ ਚਲੇ ਜਾਂਦੇ।
ਇਸ ਤਰ੍ਹਾਂ ਦਾ ਰੀਹੈਬ ਜਿਹੜਾ ਹੈਗਾ ਸੈਂਟਰ ਕਹਿ ਲਈਏ, ਇਹ ਪੰਜਾਬ 'ਚ ਜਾਂ ਤੁਸੀਂ ਪੂਰਾ ਦੇਸ਼ ਘੁੰਮੇ ਹੋ, ਕਿਤੇ ਹੋਰ ਵੀ ਹੈ ਜਾਂ ਪਹਿਲੀ ਵਾਰ ਇਹ ਤੁਹਾਡਾ ਯਤਨ?
ਨਹੀਂ, ਇਹ JSW ਦਾ ਬਹੁਤ ਅੱਛਾ ਸੈਂਟਰ ਹੈ ਬੈਂਗਲੌਰ, ਬੈਂਗਲੌਰ ਤੋਂ ਅੱਗੇ, ਜਿਹੜਾ ਕਿ JSW ਬਹੁਤ ਵੱਡੇ ਲੈਵਲ ਤੇ ਓਲੰਪੀਅਨਸ ਤੇ ਵੱਡੇ ਇੰਟਰਨੈਸ਼ਨਲ ਪਲੇਅਰਸ ਨੂੰ, ਰਿਲਾਇੰਸ ਦਾ ਬਹੁਤ ਅੱਛਾ ਸੈਂਟਰ ਹੈ। ਲੇਕਿਨ ਪੰਜਾਬ ਦੇ ਵਿੱਚ ਮੈਨੂੰ ਬੜੇ ਉਹਦੇ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ 'ਚ ਇਹ ਨਹੀਂ ਹੈ। ਔਰ ਮੇਰੀ ਤਾਂ ਇਹ ਸੋਚ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਨੂੰ ਹਰ ਡਿਸਟ੍ਰਿਕਟ ਲੈਵਲ ਤੇ ਖੋਲ੍ਹਣਾ ਚਾਹੀਦਾ, ਕਿਉਂਕਿ ਕੁਝ ਪਲੇਅਰ ਜਿਹੜੇ ਕਿ ਤੁਸੀਂ ਚੱਕ ਕੇ ਵੇਖ ਲਓ ਡਾਟਾ, ਜਿੰਨੇ ਵੀ ਪਲੇਅਰ ਅੱਜ ਤੱਕ ਮੈਡਲਿਸਟ ਹੋਏ ਹੈ, ਉਹ ਵਿਚਾਰੇ ਬਹੁਤ ਨੀਚੇ ਦੇ ਸਤਰਾਂ ਤੋਂ ਉੱਠੇ ਹੈ, ਨੀਚਲੇ ਲੋ ਲੈਵਲ ਘਰਾਂ ਦੇ ਬੱਚੇ ਹੈ ਜਾਂ ਮਿਡਲ ਕਲਾਸ ਘਰਾਂ ਦੇ ਬੱਚੇ ਹੈ।
ਹਾਂਜੀ। ਹਾਂਜੀ।
ਉਹ ਵਿਚਾਰੇ ਇਸ ਚੀਜ਼ ਨੂੰ ਆਪਣੀ ਪਾਕਟ ਦੇ ਵਿੱਚੋਂ ਬੇਅਰ ਕਰ ਹੀ ਨਹੀਂ ਸਕਦੇ, ਰੀਹੈਬ ਦਾ ਖਰਚਾ ਬੇਅਰ ਕਰ ਹੀ ਨਹੀਂ ਸਕਦੇ।
ਹਾਂਜੀ।
ਤਾਂ ਸਰਕਾਰ ਨੂੰ ਚਾਹੀਦਾ ਹੈ ਕਿ ਮੈਡਲ ਆਉਣ ਤੋਂ ਬਾਅਦ ਇੰਨੇ ਪੈਸੇ ਖਰਚ ਕੇ ਬੰਦੇ ਦੀ ਵਾਹ ਵਾਹ ਨਾ ਲੁੱਟਣ, ਸਗੋਂ ਪਹਿਲਾਂ ਜਿਹੜੇ ਪਰਫਾਰਮਿੰਗ ਸਪੋਰਟਸਮੈਨ ਹੈ ਜਾਂ ਈਵਨ ਕਿ ਨਾਨ ਪਰਫਾਰਮਿੰਗ ਸਪੋਰਟਸਮੈਨ ਹੈ, ਉਹਨਾਂ ਤੇ ਪੈਸੇ ਲਾ ਕੇ ਉਹਨਾਂ ਨੂੰ ਬਿਲਡ ਕਰਕੇ ਉੱਪਰ ਲੈ ਕੇ ਆਉਣ। ਅਗਰ ਇੱਕ ਬੰਦਾ 400 ਮੀਟਰ 47 ਸੈਕਿੰਡ ਦੀ ਲਾ ਰਿਹਾ ਹੈ ਤਾਂ ਕੋਈ ਬੰਦਾ, ਔਰ ਉਹਦਾ ਮੈਡਲ ਆ ਰਿਹਾ, ਤਾਂ ਕੋਈ ਬੰਦਾ 47.5 ਚ ਵੀ ਲਾ ਰਿਹਾ, 47.5 ਦਾ ਵੀ 10 ਸਾਲ ਦਾ ਉਹ ਮਿਹਨਤ ਹੈ ਉਹਦੇ ਪਿੱਛੇ, ਤਾਂ ਉਹਦੇ ਵਾਸਤੇ ਤਾਂ ਸਰਕਾਰ ਸੋਚ ਹੀ ਨਹੀਂ ਨਾ ਰਹੀ। ਉਹਨੇ 10 ਸਾਲ ਆਪਣੇ ਸਪੋਰਟਸ ਨੂੰ ਦਿੱਤੇ, ਕਿਸੇ ਕਾਰਨਾਂ ਵਸ਼ ਉਹ ਨਹੀਂ ਉੱਪਰ ਤੱਕ ਆ ਪਾਇਆ।
ਉਹਦੇ ਵਾਸਤੇ ਨਾ ਪੜ੍ਹਾਈ ਰਹੀ, ਨਾ ਨੌਕਰੀ ਰਹੀ, ਨਾ ਸਪੋਰਟਸ ਰਹੀ, ਔਰ ਉਹ ਇੰਜਰੀਆਂ ਹੀ ਇੰਜਰੀਆਂ ਉਹਦੇ ਪੱਲੇ ਪੈਂਦੀਆਂ ਤੇ ਉਹਦੇ ਕੋਲ ਫਿਰ ਕੋਈ
ਜਾਣੀ ਇਹ ਬਹੁਤ ਵੱਡਾ ਖੱਪਾ ਹੈ ਜਿਹੜਾ ਭਰਨ ਵਾਲਾ ਸਪੋਰਟਸ ਤੇ ਇੰਜਰੀਜ਼ ਦੇ ਵਿਚਾਲੇ, ਜਿਹੜਾ ਇਲਾਜ ਤੇ ਅਵੇਅਰਨੈਸ ਦੀ ਜਿਹੜੀ ਸਮੱਸਿਆ ਹੈ, ਇਹ ਸਪੋਰਟਸਮੈਨ ਨੂੰ ਕਾਸੇ ਜੋਗਾ ਨਹੀਂ ਛੱਡਦੀ।
ਬਿਲਕੁਲ ਕਾਸੇ ਜੋਗਾ ਨਹੀਂ ਛੱਡਦੀ ਔਰ ਸਪੋਰਟਸ ਕੈਰੀਅਰ ਇੱਕ ਇੱਕ ਇੰਜਰੀ ਨਾਲ ਖਤਮ ਹੋ ਜਾਂਦੇ ਆ। ਇਹ ਸਰਕਾਰਾਂ ਨੂੰ ਚਾਹੀਦਾ ਕਿ ਡਿਸਟ੍ਰਿਕਟ ਲੈਵਲ ਤੇ ਬਣਾਏ, ਔਰ ਕਿਉਂਕਿ ਸਪੋਰਟਸਮੈਨ ਅੱਜ ਅੰਮ੍ਰਿਤਸਰ ਦਾ ਇੱਕ ਸਪੋਰਟਸਮੈਨ ਇੰਜਰਡ ਹੋ ਜਾਂਦਾ, ਉਹ ਕਿੱਥੇ ਮੋਹਾਲੀ ਆ ਕੇ ਸਾਡੇ ਕੋਲ ਇੱਥੇ ਆਪਣਾ ਇਲਾਜ ਕਰਾਊਗਾ? ਇੱਕ ਦਿਨ ਆਊਗਾ, 2 ਦਿਨ ਆਊਗਾ, ਤੀਸਰੇ ਦਿਨ ਉਹ ਲੰਬਾ ਇਲਾਜ ਚੱਲਣਾ ਤਾਂ ਕਿੱਦਾਂ ਰਹੇਗਾ ਸਾਡੇ ਕੋਲ?
ਹਾਂਜੀ, ਇਹ ਬਿਲਕੁਲ ਬਿਲਕੁਲ ਤੁਹਾਡੀ ਸਹੀ ਗੱਲ। ਕੋਈ ਖਾਸ ਬੱਚਿਆਂ ਨੂੰ, ਨਵੀਂ ਜਨਰੇਸ਼ਨ ਹੈ ਜਿਹੜੀ, ਜਾਂ ਐਜ਼ ਏ ਰੁਜ਼ਗਾਰ ਦੇ ਰੂਪ 'ਚ ਕੋਈ ਮੈਸੇਜ ਦੇਣਾ ਚਾਹੋ?
ਰੋਜ਼ਗਾਰ ਦੇ ਰੂਪ ਦੇ ਵਿੱਚ ਤਾਂ ਮੈਸੇਜ ਇਹੀ ਹੈ ਕਿ ਉਹ ਆਪਣੇ ਟੈਲੈਂਟ ਨੂੰ ਜਦੋਂ ਜ਼ੋਰ ਲਾ ਰਹੇ ਆ, ਉਹਨਾਂ ਨੂੰ ਪਹਿਲੇ 2 ਸਾਲ ਆਫ ਸਪੋਰਟਸ ਕੈਰੀਅਰ 'ਚ ਪਤਾ ਲੱਗ ਜਾਣਾ ਕਿ ਮੈਂ ਕਿੱਥੇ ਸਟੈਂਡ ਕਰਦਾ ਔਰ ਮੇਰਾ ਚਾਂਸ ਆਫ ਇੰਪਰੂਵਮੈਂਟ ਕਿੰਨਾ ਕੁ ਹੈ। ਈਵਨ ਕਿ ਉਹਦੇ ਕੋਚਿਸ ਵੀ ਉਹਨੂੰ ਦੱਸ ਸਕਦੇ ਆ ਵੀ ਤੇਰਾ ਚਾਂਸਿਸ ਆਫ ਇੰਪਰੂਵਮੈਂਟ ਕਿੰਨਾ। ਅਗਰ ਇੱਕ ਬੰਦਾ 100 ਮੀਟਰ ਲਾ ਰਿਹਾ ਔਰ ਉਹ 3 ਸਾਲ ਦੀ ਮਿਹਨਤ ਤੋਂ ਬਾਅਦ ਵੀ 12 ਤੇ ਹੀ ਹੈ ਨਾ, ਤਾਂ ਉਹ 10 ਪੁਆਇੰਟ ਕੁਛ ਤੇ ਆਉਣ ਲੱਗਿਆ ਉਹਨੂੰ ਬਹੁਤ ਮੁਸ਼ਕਲ ਹੋਊਗੀ ਔਰ ਬਹੁਤ ਲੰਬਾ ਸਮਾਂ ਲੱਗੂਗਾ। ਇਸ ਦੌਰਾਨ ਉਹਦੇ ਜਿੰਨੀਆਂ ਇੰਜਰੀਜ਼ ਆਉਣਗੀਆਂ ਔਰ ਜਿੰਨਾ ਉਹ ਸਟਰਗਲ ਕਰੇਗਾ, ਜਿੰਨੀ ਉਹਨੂੰ ਡਾਈਟ ਚਾਹੀਦੀ ਹੈ, ਉਹ ਉਹਨੂੰ ਆਪਣੇ ਪੱਲਿਓਂ ਲਾਣੀ ਪੈਣੀ ਹੈ। ਅਲਟੀਮੇਟਲੀ ਉਹਦਾ ਜੇ ਉਹ ਉੱਥੇ ਨਹੀਂ ਪਹੁੰਚ ਪਾਇਆ ਜਿੱਥੇ ਉਹ ਪਹੁੰਚਣਾ ਚਾਹੁੰਦਾ, ਤਾਂ ਉਹਦਾ ਕੌਣ ਪੁੱਛਣ ਵਾਲਾ, ਉਹਦੀ ਬਾਂਹ ਫੜਨ ਵਾਲਾ ਕੌਣ ਹੈ? ਇਹ ਬਹੁਤ ਵੱਡਾ ਉਹ ਹੈ ਔਰ ਸਾਨੂੰ ਇੱਥੇ ਸਪੋਰਟਸ ਡਿਵੈਲਪਮੈਂਟ ਵਾਸਤੇ ਬੰਦੇ ਅਪੁਆਇੰਟ ਕਰਨੇ ਚਾਹੀਦੇ ਹੈ ਗੌਰਮੈਂਟ ਨੂੰ, ਔਰ ਉਹਨਾਂ ਨੂੰ ਇਹ ਬਾਡੀ ਅਸੈਸ ਕਰਕੇ ਦੱਸਣਾ ਚਾਹੀਦਾ ਵੀ ਤੂੰ ਇਹ ਗੇਮ ਦੇ ਕਾਬਲ ਹੈ, ਤੂੰ ਇਹ ਗੇਮ ਖੇਲ। ਹਰ ਬੰਦਾ ਬਾਸਕਟਬਾਲ ਨਹੀਂ ਖੇਲ ਸਕਦਾ, ਹਰ ਬੰਦਾ ਐਥਲੈਟਿਕਸ ਨਹੀਂ ਕਰ ਸਕਦਾ, ਹਰ ਬੰਦਾ ਰੈਸਲਰ ਨਹੀਂ ਹੋ ਸਕਦਾ। ਇਹਦੇ ਵਾਸਤੇ ਵੀ ਇੱਕ ਸਾਇੰਸ ਹੈ ਜਿਹੜੀ ਤੁਹਾਨੂੰ ਦੇਖ ਕੇ, ਤੁਹਾਡੇ ਮਸਲਸ ਨੂੰ ਦੇਖ ਕੇ ਦੱਸ ਸਕਦੀ ਹੈ ਵੀ ਤੁਸੀਂ ਕਿਸ ਤਰ੍ਹਾਂ ਦਾ ਕੰਮ ਕਰ ਸਕਦੇ ਹੋ, ਤੁਹਾਡੇ ਫਾਸਟ ਟਵਿਚ ਮਸਲ ਨੇ ਕਿ ਤੁਹਾਡੇ ਸਲੋ ਟਵਿਚ ਮਸਲ ਨੇ।
ਜੀ, ਅੱਛਾ, ਮੈਂ ਰੁਜ਼ਗਾਰ ਦੀ ਗੱਲ ਜਿਹੜੀ ਕੀਤੀ ਸੀ, ਉਹ ਇਸ ਰੀਹੈਬ ਸੈਂਟਰ ਦੇ ਐਂਗਲ ਤੋਂ ਕੀਤੀ ਸੀ ਵੀ ਜੇ ਇਹਦੇ ਲੈਂਸ ਵਿੱਚ ਦੀ ਅਸੀਂ ਦੇਖੀਏ ਤਾਂ ਇੱਥੇ ਰੁਜ਼ਗਾਰ ਦੀਆਂ ਸੰਭਾਵਨਾਵਾਂ ਵੀ ਨੇ ਬੱਚਿਆਂ ਲਈ, ਜੇ ਇਸ ਲਾਈਨ 'ਚ ਆ ਕੇ ਉਹ ਜਿਵੇਂ ਤੁਸੀਂ ਆਏ ਹੋ।
ਇਸ ਟਾਈਮ ਤਾਂ ਤੁਸੀਂ ਸੋਚ ਨਹੀਂ ਸਕਦੇ ਜੀ, ਹਰੇਕ ਬੰਦੇ ਨੂੰ ਫਿਜ਼ੀਓਥੈਰੇਪਿਸਟ ਦੀ ਲੋੜ ਹੈ। ਕਈ ਜਿਹੜੇ ਟੌਪ ਲੈਵਲ ਐਥਲੀਟਸ ਹੈ, ਜਿਵੇਂ ਨੀਰਜ ਚੋਪੜਾ, ਉਹਨਾਂ ਨੇ ਆਪਣਾ ਪਰਸਨਲ ਫਿਜ਼ੀਓ ਰੱਖਿਆ ਹੋਇਆ, ਕਿਉਂਕਿ ਉਹ ਨਾਲ ਰੱਖਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਉਹਨਾਂ ਨੂੰ ਰੋਜ਼ ਟੇਪਿੰਗ ਕਰਨੀ ਹੈ, ਰੋਜ਼ ਰਿਲੀਜ਼ ਕਰਨਾ ਹੈ, ਇੱਕ ਹੀ ਤਰ੍ਹਾਂ ਦਾ ਐਕਸ਼ਨ ਹੈ, ਰੋਜ਼ ਉਹ ਮਸਲ ਫਟੀਗ ਹੁੰਦਾ ਹੈ, ਰੋਜ਼ ਉਹਨਾਂ ਮਸਲਸ ਨੂੰ ਰਿਕਵਰ ਕਰਾਉਣਾ ਹੈ। ਤਾਂ ਅੱਗੇ ਅੱਗੇ ਇਸ ਕਿੱਤੇ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਹੈ ਔਰ ਇਹ ਬੰਦੇ ਨੂੰ ਕਰਨਾ ਚਾਹੀਦਾ, ਪਰ ਇਹ ਨਹੀਂ ਵੀ ਤੁਸੀਂ ਵਿੱਚ ਵਿਚਾਲੇ, ਟੌਪ ਲੈਵਲ ਤੇ ਤੁਸੀਂ ਕਰੋ ਤਾਂ ਕਿ ਤੁਹਾਨੂੰ ਲੋਕ ਆਪ ਲੱਭ ਲੱਭ ਕੇ ਲੈ ਕੇ ਜਾਣ।
ਸਕੋਪ ਹੈ। ਆਖਰੀ ਸਵਾਲ ਹੈ ਮੇਰਾ, ਤੁਹਾਨੂੰ ਲੱਭਣਾ ਹੋਵੇ ਆਨਲਾਈਨ ਜਾਂ ਤੁਹਾਡਾ ਇੱਥੇ ਤੁਸੀਂ ਆਪਦਾ ਐਡਰੈਸ ਆਨਲਾਈਨ ਵੀ ਤੇ ਆਫਲਾਈਨ ਵੀ ਜ਼ਰੂਰ ਦੱਸੋ।
ਸਾਡਾ ਐਡਰੈਸ ਹੈਗਾ ਜੀ ਵੇ ਆਫ ਲਾਈਫ, 1075A JLPL, Janata Land Promoters, sector 82, Mohali.
ਜੀ।
ਸਾਡਾ ਫੋਨ ਨੰਬਰ ਵੀ ਮੈਂ ਤੁਹਾਨੂੰ ਦੇ ਦਾਂਗਾ, ਤੁਸੀਂ ਆਪਣੇ ਪਾ ਦਿਓ।
ਜੀ ਜੀ।
ਤੇ ਇਹਦੇ ਵਾਸਤੇ ਸਾਡੇ ਕੋਲ ਪਹੁੰਚਣ ਵਾਸਤੇ ਅਸੀਂ ਸਵੇਰੇ 9:30 ਤੋਂ 6:30 ਤੱਕ ਖੁੱਲ੍ਹੇ ਹੁੰਦੇ ਹਾਂ। ਸੰਡੇ ਨੂੰ ਅਸੀਂ ਬੰਦ ਹੁੰਦੇ ਹਾਂ, ਬਾਕੀ ਸਾਰਾ ਦਿਨ ਅਸੀਂ ਖੁੱਲ੍ਹੇ ਹੁੰਦੇ ਹਾਂ। ਸਾਡੀ ਵੈਬਸਾਈਟ ਵੀ ਹੈ, ਸਾਡਾ ਇੰਸਟਾਗ੍ਰਾਮ ਅਕਾਊਂਟ ਵੀ ਹੈ ਵੇ ਆਫ ਲਾਈਫ ਫਿਜ਼ੀਓ ਦੇ ਨਾਮ ਤੇ। ਤੁਸੀਂ ਉੱਥੇ ਵੀ ਸਾਨੂੰ ਕੰਟੈਕਟ ਕਰ ਸਕਦੇ ਹੋ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਕੁਛ ਟੈਕਨੀਕ ਹੈ ਜਿਹੜੀ ਹਰ ਥਾਂ ਤੇ ਪੰਜਾਬ 'ਚ ਮੈਨੂੰ ਲੱਗਦਾ ਹੁੰਦਾ ਜ਼ੋਰ ਜੋਸ਼ ਦੀ ਕਮੀ ਨਹੀਂ, ਅਸੀਂ ਕਿਤੇ ਨਾ ਕਿਤੇ ਤਕਨੀਕ ਹਿਲਾ ਬਹਿੰਦੇ ਹਾਂ, ਤਕਨੀਕ ਵੱਲ ਘੱਟ ਝਾਕਦੇ ਹਾਂ, ਜ਼ੋਰ ਨਹੀਂ ਕਰਦੇ ਹਾਂ ਜਿਹੜਾ ਕੁਛ ਕਰਦੇ ਹਾਂ। ਸੋ ਬਹੁਤ ਚੰਗੀ ਗੱਲਬਾਤ ਹੋਈ ਹੈ ਅਤੇ ਜਿਹੜੇ ਕੋਈ ਲੋੜਵੰਦ ਜਾਂ ਇੰਜਰੀਜ਼ ਤੋਂ ਪਰੇਸ਼ਾਨ ਨੇ, ਉਹ ਤੁਹਾਡੇ ਕੋਲੇ ਆਉਣਗੇ ਅਤੇ ਆਪਾਂ ਦੁਬਾਰਾ ਆਪਦਾ ਜਿਹੜਾ ਗਰਾਊਂਡ ਹੈ ਉਹ ਜੁਆਇਨ ਕਰਨ ਅਤੇ ਲੰਬੀਆਂ ਪਲਾਂਘਾਂ ਪੱਟਣ। ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
Thank you so very much, thank you so much.